ਪਰਨਾ ਬੰਨਣਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਅਹ ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ।
ਹਜੇ ਤੇ ਮੇਰੀ
ਸੋ ਅਠਾਈ ਨਵੰਬਰ ਦਾ ਜੀ ਕਰਨਵੀਰ ਦਾ ਸੀ ਹੈਪੀ ਵਾਲਾ ਬਰਥਡੇ ਜੀ।
ਪਾਪਾ।
ਤੇ ਉਹ ਸਾਤੇ ਮਨਾ ਨਹੀਂ ਹੋਇਆ ਜੀ।
ਹਾਂ।
ਪਹਿਲਾਂ ਤਾਂ ਮਿਲੋ ਸਾਡੇ ਕਾਕੇ ਨੂੰ, ਮਿਲੋ ਨੂੰ ਬੁਲਾ ਦੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਆਖਿਆ ਗੱਲ ਪਰ ਕਿਆ ਮਾਰੀ ਫਿੱਦੀ? ਆਖਿਆ ਵੱਜਿਆ ਵਾ ਤੇਰੀ ਗੱਲ ਪਰ ਬਈ ਹੈਂ?
ਨੋ।
ਕਿਹਨੇ ਮਾਰਿਆ?
ਇਹ ਮੈਨੂੰ ਸ਼ਿਕਾਇਤ ਆਈ ਹੈ ਜੀ ਇਹਦੀ,
ਸਕੂਲ ਵਾਲੇ ਬੱਚਿਆਂ ਨੇ।
ਸਕੂਲ ਵਾਲੇ ਬੱਚਿਆਂ ਨੂੰ
ਸਕੂਲ ਚ ਨਿਆਣਿਆਂ ਨੂੰ ਕੁੱਟਦੀ ਹੈ ਇਹ।
ਇੰਨੇ ਪੰਗੇ ਲੈਂਦੀ ਤੂੰ ਉਹਨਾਂ ਨਾਲ?
ਮੈਂ
ਕਹਿੰਦੇ ਇੰਨੀ ਚਲਾਕ ਬਣਦੀ ਆ, ਜੇ ਮੈਡਮ ਕਹਿੰਦੀ ਆ ਵੀ ਤੂੰ ਕਾਹਤੇ ਕਹਿੰਦੀ, ਕਹਿ ਦਿੰਦੀ ਆ ਮੈਂ ਆਪਣੀ ਮਾਸੀ ਨੂੰ ਦੱਸੂ।
ਹਾਂ, ਲੈ ਵੀ ਪ੍ਰਿੰਸੀਪਲ ਆ ਉਹਦੀ ਮਾਸੀ ਉਹਦਾ।
ਫਿਰ ਉਹ ਮਾਰਨਾ, ਨਿਆਣੇ ਕੁੱਟਣੇ ਆ।
ਆ ਨਹੀਂ ਹੋ।
ਹਾਂਜੀ, ਆਪਣਾ ਇੱਕ ਨਹੀਂ ਹੁੰਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਸਾਡੇ ਕਰਨਵੀਰ ਦਾ ਜਨਮ ਜਨਮ ਦਿਨ ਤਾਂ ਹੈਗਾ ਤਾਂ ਅਠਾਈ ਤਰੀਕ ਨੂੰ।
ਅੱਜ ਹਾਂ।
ਉਦਣ ਮੇਰੀ ਹਾਲਤ ਹੈਗੀ ਤੀ ਬਹੁਤ ਬਹੁਤ ਖ- ਬਿਮਾਰ ਹੋ ਗਈ ਤੀ। ਕੇਕ ਜ਼ਰੂਰ ਲਿਆਂਦਾ ਤਾਂ ਸੀ, ਕੇਕ ਕੱਟਿਆ ਜਾਣੀ ਕਿ ਕਰਨ ਔਰ ਰੀਤ ਨੇ ਦੋਨੇ ਖਾ ਗਏ।
ਹਾਂ,
ਤੂੰ ਖਾਤੀ ਫਿਰ ਮੈਂ ਖਾ ਗਈ।
ਮੈਂ ਕਦ ਖਾਦਾ? ਮੈਨੂੰ ਤਾਂ ਤੁਸੀਂ ਦਿੱਤਾ ਵੀ ਨਹੀਂ ਦੋਨਾਂ ਜਾਣਿਆਂ ਨੇ।
ਓ ਤੂੰ ਪਕਾਤੀ ਫਿਰ ਮੈਂ ਖਾ ਗਈ।
ਲੈ,
ਤੂੰ ਬਿਮਾਰ ਤੀ, ਕਹਿੰਦੇ ਸੀ ਖਾ ਗਏ।
ਹਾਂ।
ਉਹ
ਨਹੀਂ।
ਨਹੀਂ।
ਉਹਦਾ ਜੀ ਜਿੱਦਣ ਹੈਗਾ ਸੀ ਜਨਮ ਦਿਨ, ਉਦਣ ਆਪਣੀ ਸੰਦੀਪ ਦਾ ਜੀ ਜਿਹੜਾ ਅਹ ਮਾਤਾ ਦਾ ਹੋਇਆ ਵਾ ਸੀ, ਉਹਨੂੰ ਥੋੜੀ ਜਿਹੀ ਰੁੱਧ ਜੀ ਉਦਣ ਮਤਲਬ ਐਨ ਪੂਰੇ ਉਹਦੇ ਪਰ ਸੀ ਇਹ, ਅਹ
ਆ ਕਰਨਵੀਰ ਨੇ ਵੀ ਕਾਲਰ ਜੀ ਨਹੀਂ ਸੈੱਟ ਕਰੀ, ਇਹਨੂੰ ਤਾਂ ਟੌਰ ਕੱਢਣ ਦਾ ਹੀ ਨਹੀਂ ਪਤਾ।
ਪਾਪਾ।
ਪੂਰੀ ਤਕਲੀਫ ਚ ਸੀ ਤੇ
ਅੱਜ ਤੇਰੀ ਟੌਰ ਨਹੀਂ ਦੱਸਦੀ, ਮੈਨੂੰ ਤਾਂ ਬੜਾ ਸੋਹਣਾ ਲੱਗੀ ਜਾਂਦਾ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਇਹਨੇ ਪਟਕਾ ਤੇ ਤੇ ਬਣਾਇਆ ਇਹਨਾਂ ਨੇ।
ਬੰਨ ਨਹੀਂ ਹੋਇਆ।
ਬੰਨੇ ਨਹੀਂ ਹੁੰਦਾ, ਚੱਕ ਹੋਈ ਜਾਂਦਾ।
ਤੇ ਹੋਰ ਹੋਰ ਬੰਨ ਦੋ ਆਦਾ ਆ ਤਾਂ ਭਰਾ ਪੁੱਤ ਮੇਰਾ ਤੇਰੇ ਜਮੀ ਨਹੀਂ ਚੰਗਾ ਲੱਗਦਾ।
ਤਾਂ ਲੋਟ ਕਰਿਆ ਮੈਂ।
ਮੈਂ ਇਹਨੂੰ ਕਿਹਾ ਪਰਨਾ ਬੰਨ ਲਾ ਤੁਹਾਡੀ ਪੱਗ ਵਾਲੇ ਨਾਲ ਦਾ, ਉਹ ਬਣਾ ਲਓ ਡੈਡੀ ਤੇ,
ਹਾਂ ਚੱਲ। ਹਾਂ, ਅੱਜ
ਪਾਪਾ ਔਨ ਦੇ ਦੋ।
ਸੋਹਣਾ ਲੱਗਦਾ ਉਹ।
ਕਿਆ ਦੇ ਦੋ?
ਚਲੋ।
ਹਾਂ, ਕਿਆ ਕਰਨਾ ਕਰਨਾ?
ਸਪੀਕਰ ਇਹਨਾਂ ਨੇ ਤੋੜ ਦੇਣਾ, ਇੱਕ ਤੋੜਤਾ।
ਨਹੀਂ।
ਮੇਰੇ ਕੋਲ ਡੰਡਾ ਲਿਆ ਹੋਇਆ, ਥੋੜਾ ਜਿਹਾ ਡੰਡਾ ਚਾਹੀਦਾ।
ਸਤਨਾਮ ਵਾਹਿਗੁਰੂ।
ਉਰੇ ਆ, ਉਰੇ ਆ।
ਟਾਈਮ ਹੋ ਗਿਆ ਜੀ ਤਕਰੀਬਨ ਸੱਤ ਵੱਜ ਗਏ, ਸਾਢੇ ਸੱਤ ਦਾ ਜੈਸਮੀਨ ਨੂੰ ਦਿੱਤਾ ਵਾ ਇਹਨਾਂ ਨੇ ਟਾਈਮ,
ਠੀਕ ਆ, ਗੱਲ ਗੱਲ ਸੁਣ, ਗੱਲ ਸੁਣ। ਚੁੱਪ।
ਕੱਟ।
ਤੇ ਹਜੇ ਵੀ ਖਿੱਚਾ ਧੂ ਜੀ ਹੋਏ ਰਹੀ ਹੈ। ਮਤਲਬ ਮਤਲਬ
ਸੱਤ ਵਜੇ ਦਾ ਦਿੱਤਾ ਵਾ।
ਤੂੰ ਕਲਾਸ ਦੇ ਵਿੱਚ ਨਿਆਣਿਆਂ ਨੂੰ ਕਾਹਤੋਂ ਕੁੱਟਦੀ ਆਂ?
ਸੱਤ ਵਜੇ ਦਾ ਦਿੱਤਾ ਵਾ ਤੇ ਸੱਤ ਤਾਂ ਇੱਥੇ ਹੀ ਵਜਾ ਤੇ ਹੁਣ ਮੈਂ ਕਿਆ ਕਰ ਸਕਦਾ?
ਤਿਆਰੀ।
ਮਾਸੀ ਕੋਲ ਸ਼ਿਕਾਇਤ ਗਈ।
ਮੈਂ ਜੇ ਤਾਂ ਮੈਂ ਰੈਡੀ ਨਹੀਂ ਹੈਗਾ ਜੀ, ਤਾਂ ਤਾਂ ਮੈਨੂੰ ਕਹੋ ਤੁਸੀਂ ਵੀ ਮੈਂ ਰੈਡੀ ਨਹੀਂ।
ਮੈਂ ਵੀ ਰੈਡੀ ਆ ਜੀ,
ਜਿਹੜੇ ਜਿਨ੍ਹਾਂ ਨੇ ਕਿਹਾ ਵੀ ਸੱਤ ਵਜੇ ਦਾ ਟਾਈਮ ਦਿੱਤਾ ਵਾ, ਜੇ ਮੈਂ ਕੈਮਰਾ ਬੈਕ ਕਰਤਾ, ਉਹ ਆਪ ਰੈਡੀ ਨਹੀਂ।
ਪਾਪਾ।
ਸੰਦੀਪ ਨੂੰ ਫੜ ਕੇ ਪੁੱਛ, ਮੈਨੂੰ ਕਹੇਗੀ।
ਕਿਆ ਕਹੇਗੀ?
ਮੈਂ ਵੀ ਰੈਡੀ ਆ, ਕਰਨ ਵੀ ਰੈਡੀ ਆ, ਰੀਤ ਵੀ ਰੈਡੀ ਆ, ਵਿੱਕੀ ਵੀ ਰੈਡੀ ਆ। ਕਹਿੰਦੇ ਤੇਰਾ ਘਰ ਵਾਲੇ ਨੇ ਨਹੀਂ ਤੁਰਨਾ ਨਾ, ਤੇਰੇ ਘਰ ਵਾਲੇ ਨੇ ਪੱਗ ਬੰਨਣੀ ਤੇ ਫੜ ਕੇ ਪੱਗ ਬੰਨ ਦੋ।
ਹਾਂ ਹਾਂ।
ਮੇਰੇ ਘਰ ਵਾਲਾ ਤਾਂ ਖੜਾ ਤਿਆਰ।
ਮੈਂ ਉਹ ਮੈਂ ਛੁੱਟੀ ਲਈ ਸੀ।
ਆ ਪਾਪਾ ਕਰ
ਮੈਂ ਕੁਛ ਕਰਿਆ ਨਹੀਂ, ਕਿਆ ਕਰਾਂ?
ਪਾਪਾ।
ਤੁਸੀਂ ਮੈਨੂੰ ਕਿਹਾ ਤਾਂ ਵੀ ਤੇਰਾ ਘਰ ਵਾਲਾ ਤਿਆਰ ਹੋਣਾ ਚਾਹੀਦਾ ਹੈ।
ਮੈਨੂੰ ਕੈਮਰਾ ਬੈਕ ਕਰ ਦੋ ਜੀ ਆਲ ਇੱਕ ਵਾਰ।
ਤੈਂ ਮੈਨੂੰ ਚੈਲੰਜ ਕਰਨਾ ਕਦੋਂ ਹੋਈ ਤੀ?
ਨਹੀਂ ਲਈ ਮੈਂ।
ਕਰਨਾ ਤਾਂ ਪੱਗ ਨਾ ਮੂਹਰੇ ਤੋਂ ਥੱਲੇ ਨੂੰ ਦੱਬ ਪੁੱਤ,
ਰੋਈ ਤੀ, ਕਿੰਨੀ ਵਾਰ ਰੋਈ ਤੀ?
ਚੱਕਤੀ ਐ।
ਪਤਾ ਨਹੀਂ ਕਿਆ ਕਰਦਾ। ਹੋਰ ਦੱਬ ਥੋੜੀ ਜੀ। ਹਾਂ ਹਾਂ, ਇੱਥੇ ਰੱਖ ਇਹਨੂੰ।
ਕਾਲਰ ਮੋੜ।
ਮੈਂ ਲੜ ਦੂਈ ਤਰ੍ਹਾਂ ਲਾਣਾ, ਜਿਵੇਂ ਤੁਸੀਂ ਆ ਨਹੀਂ ਲਾਉਂਦੇ ਸਿੱਧਾ ਆਹਾ ਆ ਬਸ ਆਹ ਕੱਲਾ।
ਆ ਤੇਰਾ ਬਰਥਡੇ ਗਿਫਟ ਆ। ਹਾਂ। ਨਾ, ਹੋਰ ਵੀ ਆ।
ਗਾਓ ਫਿਰ ਕੱਲ ਗਏ ਆ ਕੱਪੜੇ।
ਆ ਦੇਖੋ, ਜੇ ਦੇਖੋ, ਜੇ ਦੇਖੋ।
ਇੱਧਰ ਬਾਈ ਤਿਆਰੀ ਹੋ ਰਹੀ ਹੈ ਇਹਦੇ ਤਾਂ।
ਓਹੋ, ਮੇਰਾ ਤਾਂ ਛੋਟਾ ਹੀ ਰਹਿ ਗਿਆ, ਹੁਣ ਮੈਂ ਕੀ ਕਰਾਂ?
ਅਬ ਕਿੱਡਾ ਬੜਾ ਲੜ ਦੇਖੋ, ਕਿੱਡਾ ਬੜਾ ਆਹ ਇਹੀ ਲਾਓ ਦਾ ਪਿੱਛੇ ਦੇਖੋ ਕਿੱਡਾ ਬੜਾ ਲੜ।
ਨਹੀਂ।
ਅੱਛਾ।
ਜਦ ਲੇਟ ਹੁੰਦਾ ਨਾ ਬੰਦਾ, ਫਿਰ ਆਈ ਕੁਛ ਹੁੰਦਾ ਹੁੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਟਾਈਮ ਆਪਣੇ ਕੋਲ ਹੈਗਾ ਦਸ ਕੁ ਮਿੰਟ ਹਾਲ। ਮੈਂ ਚੱਕ ਦੇਣੇ ਫੱਟੇ। ਮੇਰੀ ਪੂਣੀ ਕਰਾ ਸੁਖਬੀਰ ਕੋਲੇ ਆ ਜਾ, ਮੇਰੀ ਪੱਗ ਦੀ ਕਰਾ ਦੇ ਪੂਣੀ ਘਰ ਵਾਲੀ ਨਹੀਂ। ਮੈਂ ਅਹ, ਰੋਪੜ ਨੂੰ ਜਾਣਾ ਸੱਜ ਕੇ। ਆ ਜਾ। ਸੁਖਬੀਰ ਨੂੰ ਇਹ ਗਾਣੇ ਨਹੀਂ ਆਉਂਦੇ, ਮੈਨੂੰ ਵੀ ਆਉਂਦੇ ਆ। ਫੜਾ ਵੀ ਇੱਧਰ ਨੂੰ ਆ ਜਾ।
B M W ਮਾਸੀ ਕਿਹਨੇ ਜਾਂਦੀ
ਆ ਹੁਣ ਸੋਹਣਾ ਲੱਗਦਾ ਨਾ?
ਚੱਲ, ਨਾ ਨਾ, ਇਹ
ਆ?
ਕਹਿੰਦਾ ਮੇਰੇ ਪਰਨਾ ਸੋਹਣਾ ਨਹੀਂ ਲੱਗਣਾ, ਛੋਟਾ ਜਿਹਾ।
ਤਾਂ ਹੈ। ਇਹ ਪਰਨਾ ਨਹੀਂ ਹੈਗਾ, ਇਹ ਪੱਗ ਹੈ।
ਕਰਨਾ ਉੱਠੀ ਮੜਾ ਜਾ।
ਮੁੰਡਾ ਜਵਾਨ ਹੋ ਚੱਲਿਆ ਸਾਡਾ, ਬਸ ਹੁਣ ਟੈਨਸ਼ਨ ਨਾ ਲਓ, ਬਾਬੇ ਨਾਨਕ ਦੀ ਕਿਰਪਾ ਦੇ ਨਾਲ ਸਭ ਕੁਝ ਲੋਟ ਹੋ ਜਾਣਾ।
ਮੈਂ ਉਹ ਕਰਨਾ।
ਕਹਾਣੀ ਹਲਵਾਈ ਆਪਾਂ ਨੇ ਬੁਲਾ ਲਿਆ ਤਾਂ ਅੱਜ, ਤੁਹਾਨੂੰ ਤਾਂ ਪਤਾ ਨਹੀਂ ਕਾਹਦੇ ਵਾਸਤੇ ਬੁਲਾਇਆ ਹੁਣ।
ਮੈਂ ਪਾਉਣੀ ਨਾ, ਛੱਡੋ ਛੱਡੋ ਆਪਣੇ ਬਾਪੂ ਦੀ ਪੱਗਾਂ ਛੱਡੋ।
ਮੈਂ ਤਾਂ ਨਹੀਂ ਕਿਹਾ ਮੁੰਡੇ ਨੂੰ ਢਿੱਡ ਘਟਾ ਲਾ, ਸੈਰ ਜਾਇਆ ਕਰ।
ਢਿੱਡ ਤਾਂ ਸਾਨੂੰ ਵੀ ਘਟਾਉਣਾ ਪੈਣਾ। ਮੈਂ ਕਹਿੰਦਾ ਵਿੱਕੀ, ਟ੍ਰੈਡਮਿਲ ਲਿਆਈਏ ਯਾਰ।
ਲਿਆਓ।
ਲਿਆਉਣੀ ਪੈਣੀ ਆ।
ਹੋ ਪਿੱਛੇ ਨੂੰ ਕਰ, ਪਿੱਛੇ ਪੁੱਤ ਥੋੜ੍ਹਾ। ਟ੍ਰੈਡਮਿਲ ਲਿਆਉਣੀ ਆਪਾਂ ਨੇ, ਹੁਣ ਕਰੀਏ ਕੰਮ ਉਹਦਾ ਵੀ ਵਿੱਚ।
ਬੜੀ ਦਿਖਾ।
ਟਰਾਲਾ ਬਾਅਦ ਚ ਬਣਵਾ ਲਾਂਗੇ।
ਸਹੀ ਗੱਲ।
ਚੱਲ ਪਿੱਛੇ ਹੋ, ਪਹਿਲਾਂ ਆਪਣੇ
ਉਹ
ਔਰ ਆ ਜਾ ਪਿੱਛੇ।
ਸਰੀਰ ਨੂੰ ਦੇਖੀਏ।
ਜੇ ਸਰੀਰ ਫਿੱਟ ਆ ਤਾਂ ਟਰਾਲਾ ਚੱਲੂ।
ਟਰਾਲਾ ਤਾਂ ਮੋਟੇ ਪਤਲੇ ਸਾਰੇ ਚਲਾਈ ਜਾਂਦੇ। ਖਿੱਚ ਓਏ, ਕਰਨਾ ਸਹੀ, ਅੱਗੇ ਤੇ ਫੜ।
ਤਾਂ ਰੀਤ ਦਾ ਪਟਕਾ ਵੀ ਅੱਜ ਹੋਰ ਲੋਟ ਬੰਨਿਆ ਪਿਆ।
ਫਿਰ ਕਰਨ ਖਿੱਚ ਲੈ,
ਨਾ, ਇਹ ਤਾਂ
ਨਹੀਂ
ਚੱਕ ਹੋ ਗਿਆ।
ਕੰਨ ਖਿੱਚ ਪੁੱਤ।
ਗਾਹਾਂ ਤੇ ਫੜ ਲੈ, ਗਾਹਾਂ ਤੇ ਫੜ ਲੈ।
ਮੰਮਾ, ਆ ਪਾਪਾ ਬਣੂਗੇ ਪਾਪਾ।
ਕਹਾਂ ਤੇ ਫੜ ਲੈ ਇਹਨੂੰ।
ਵਿੱਕੀ ਯਾਰ, ਮੈਂ ਕਹਿੰਦਾ ਤੂੰ ਫੜੀ ਮੜਾ ਜਾ ਕੇ ਝੂਟਾ ਨਹੀਂ ਮਾਰਦਾ, ਹੋਰੇ ਕੋ ਕਰੀ ਜਾਂਦਾ।
ਚੱਲ।
ਢਿੱਲੀ ਦੇ ਕਿੰਨੀ ਢਿੱਲੀ ਛੱਡੀ ਫੜ ਲੈ ਕਰ।
ਡੈਡੀ ਮੰਨਿਓ।
ਹਾਂ,
ਪੁੱਤ, ਮੰਮਾ ਬੰਨੂਗੀ।
ਨਹੀਂ ਤੁਜੀ ਮੰਮਾ ਔਰ ਚਿੱਲਾ ਬਣ ਦੂਗੇ,
ਮੇਰੇ ਬੂਟ ਕੀ ਸੜ ਗਏ।
ਉਹ ਚੀਜ਼ ਨਹੀਂ, ਤੁਣਕ ਹੋਰ ਵੀ ਜਿਹੜੀ ਤੁਣਕ ਤੁਣਕ ਹੁੰਦੀ।
ਚਿੱਲਾ ਬਣ ਦੂਗੀ ਮੰਮਾ।
ਹੁਣ ਰਹਿਣ ਦੇ, ਲੈ ਹੁਣ ਹੁਣ ਦੇਖ, ਹੁਣ ਤੇਰੇ ਕੀ ਪਰਾਂ ਜੁੱਤੀ ਜੱਤੀ ਪਾ ਲਾ ਕੋਈ।
ਮੇਰੇ ਪਤਾ ਕੀ ਹੁੰਦਾ ਬਾਪੂ?
ਉਹ ਆਹ ਕਿਹਦੇ ਵਾਸਤੇ ਹੈ?
ਕਰਨ ਵਾਸਤੇ।
ਮੇਰੇ ਵਾਸਤੇ।
ਐਡਾ ਬੜਾ ਤੇ ਮੇਰੇ ਮੇਰੇ ਆਉਣੇ ਆ ਨਾ।
ਇਹਦੀ ਪੈਂਟ ਤਾਂ ਭਾ ਵੀਰ ਜੀ ਲੱਕ ਦੇ ਇਹ ਨਹੀਂ ਆਉਣਾ ਹੈ। ਇੱਥੇ ਤੇ ਜਾਣੀ ਕਿ ਇਹ ਇੰਨੀ ਕਟਾ ਹੁੰਦੀ ਆ। ਆ ਸਾਈਜ਼ ਠੀਕ ਆ, ਐਲ ਐਮ ਸਾਈਜ਼ ਛੋਟੇ ਹੋ ਗਏ ਇਹਦੇ।
ਪਾ ਕੇ ਦੇਖਿਆ ਨੇ?
ਪਾ ਕੇ ਤਾਂ ਦੇਖਣਾ, ਤਾਂ ਹੀ ਤਾਂ ਟੈਗ ਨਹੀਂ ਤਾਰਿਆ। ਸਵੈਟਰ ਹੈ ਨਾ ਮੈਚ ਦਾ, ਐਲ ਸਾਈਜ਼ ਦਾ ਉਹ।
ਨਹੀਂ, ਉਹਦਾ ਮੇਰੀ ਗੱਲ ਸੁਣ ਵੀ ਉਹ ਉਦਾਂ ਮੁੜਦੇ ਕਰੇ ਹੋਏ ਆ ਉਹਦਾ।
ਹਾਂ ਹਾਂ।
ਫੇਰ ਠੀਕ ਹੈ,
ਆ
ਬੰਨ ਲਓ ਫਿਰ, ਕਿੰਨੇ
ਫੇਰ ਠੀਕ ਹੈ।
ਆ ਪਾਪਾ ਤੂੰ
ਮਿੰਟ ਲਾਉਂਗੇ?
ਨਾ ਆ ਜਾ,
ਚਿੱਲਾ ਬਣ
ਬੰਨਣੇ ਨੂੰ।
ਪਿੱਛੇ ਹਟ ਮੜ ਜੀ, ਧਰਮ ਪਤਨੀ ਮੇਰੀ।
ਦੂੰਗੇ।
ਉਹ ਬੰਨ ਹੋ ਗਈ, ਕਿੰਨਾ ਕੁ ਟਾਈਮ ਲਾਉਣਾ ਸੀ? ਤੇ ਹੋਰ ਗੱਲਬਾਤ ਸੁਣਾਓ ਵੀ ਪ੍ਰੋਗਰਾਮ ਵੀ ਜਸਮੀਨ ਨੂੰ ਫੋਨ ਕਰ ਲਿਆ?
ਹਾਂਜੀ।
ਜਸਮੀਨ ਜੇ ਮੈਨੂੰ ਤਾਂ ਲੱਗਦਾ ਕਿ ਉਹ ਜਿੱਤ ਗਏ, ਖੜੇ ਹੋ ਮੂਹਰੇ।
ਜਿੱਤਣੇ ਦਾ ਕਾਹਦਾ ਮਤਲਬ ਆ?
ਜਿੱਤ ਗਏ ਮਤਲਬ ਕਿ ਪਹਿਲਾਂ ਪਹੁੰਚ ਗਏ।
ਆਪਾਂ ਨੇ ਕੇਕ ਵੀ ਲੈਣਾ।
ਉਹ ਤੇਰੇ ਕੋਲ ਭੱਜ, ਓਹੋ
ਉਦੋਂ ਤਾਂ ਤੁਸੀਂ ਕੱਲੇ ਕੱਲੇ ਕੱਟ ਲਿਆ ਕਮਰੇ 'ਚ। ਮੈਂ ਕੇਕ ਨਹੀਂ ਖਾਦਾ,
ਮੈਂ ਨਹੀਂ ਕੱਟਿਆ, ਕੱਟਿਆ ਹੀ ਨਹੀਂ ਕਿਸੇ ਨੇ ਵੀ।
ਬਸ
ਐਂ ਖਾ ਗਏ ਇਹ।
ਸੌਂ ਲੱਗੇ ਮੈਨੂੰ ਤਾਂ ਪਤਾ ਵੀ ਨਹੀਂ।
ਨਾਲੇ ਮੈਂ ਕਹੀ ਜਾਂਦੀ ਵੀ ਕਿਸੇ ਨੇ ਵੀ ਨਹੀਂ ਕੱਟਿਆ।
ਇਹ ਤਾਂ ਨਿਆਣਾ ਲਿਆ ਕੇ ਰੱਖਤਾ, ਤੁਸੀਂ ਸੁੱਤੇ ਪਏ ਤੇ ਕਹਿੰਦੇ ਕੱਲ ਨੂੰ ਦੇਖੋਗੇ। ਇਹਨਾਂ ਦਾ ਝੰਬਤਾ ਦੋਨੋਂ ਜਣਿਆਂ ਨੇ।
ਚੰਬਿਆ ਕੀ ਇਹਨਾਂ ਨੇ ਤੇ ਇੱਕ ਬੁਰਕੀ ਵੀ ਨੀ ਦਿਖਾਈ ਵੀ ਕੇਕ ਹੈਗਾ
ਕੱਲ ਦੇਖਿਆ।
ਇਹ ਨਹੀਂ, ਇਹ ਨਾ ਕਹਿ, ਇਹ ਨਾ ਕਹਿ ਸੰਦੀਪ।
ਤਾਂ। ਮੈਂ ਨਹੀਂ ਸੱਚੀ।
ਦੂਸਰੇ ਦਿਨ, ਦੂਸਰੇ ਦਿਨ ਮੈਂ ਦੇਖਿਆ ਪਤਾ ਉਹਦੇ ਚ ਪਿਆ।
ਦੂਏ ਦਿਨ ਸਕੂਲ ਚੋਂ ਆ ਕੇ ਫੇਰ ਚੰਬਤਾ ਇਹਨਾਂ ਨੇ।
ਓਹੋ, ਉਹ ਗੱਲ ਵੱਖ ਆ।
ਹਾਂ, ਇਹ ਗੱਲ ਸਹੀ ਆ। ਦੇਖੋ, ਜਦ ਅਸੀਂ ਸਵੇਰੇ ਉੱਠੇ, ਕੇਕ ਦਿਖ ਗਿਆ, ਇਹਨੂੰ ਵੀ ਖਿਲਾਤਾ ਥੋੜਾ ਜਿਹਾ, ਮੈਂ ਆਪ ਖਾ ਲਿਆ ਹੈ। ਜਦ ਮੈਂ ਸਕੂਲ ਤੇ ਆਇਆ, ਸਾਰਾ ਕੇਕ ਬਾਹਰ ਪਿਆ, ਖਾਣ ਲੱਗੀ ਹੋਈ ਦੋ ਇਹ
ਫੇਰ ਦੇਖ ਗਿਆ, ਫੇਰ ਦਿਖ ਗਿਆ।
ਇਹ ਚੱਕ ਲੈ ਗਈ ਤੀ
ਇਹ ਸਾਰਾ ਚੱਕ ਲੇਗੀ। ਹਾਂ, ਬ- ਹੱਥ ਕਿਤੇ ਮੈਂ ਚੱਕਦੀ ਹਾਂ, ਮਾਰ ਦੂੰਗੀ ਹੈ। ਐਡੀ ਬੜੀ ਹੋ ਗਈ ਤੂੰ, ਮਾਰ ਦੂੰਗੀ।
ਤੇ ਤੇ ਬਿਨਾ ਵਸਾ ਵੀ ਨਹੀਂ ਕਰਦੀ।
ਮਾਰ, ਖੜੀ ਹੋ, ਖੜੀ ਹੋ ਜਾ, ਚੱਪੜ ਫੇਰੂੰਗਾ ਮੈਂ।
ਲਿਬੜ ਗਈ।
ਖੜੀ ਹੋ, ਡਰਦੀ ਨੀ ਇੱਕ ਤਾਂ।
ਉੱਥੇ ਪਤਾ ਕਹਿੰਦੀ ਨਿਆਣਿਆਂ ਨੂੰ ਮਾਰ ਕੇ, ਕਹਿੰਦੀ ਮੈਂ ਆਪਣੀ ਮਾਛੀ ਨੂੰ ਬੁਲਾ ਲੂੰਗੀ।
ਮਾਰ ਦੂੰ। ਆਇਆ ਮਾਰ, ਮਾਰ, ਆਇਆ ਮਾਰ ਕੇ ਆਇਆ, ਮਾਰ ਆਇਆ, ਆਇਆ, ਆ ਜਾ, ਆ ਜਾ, ਆ ਜਾ, ਕੁੱਟ ਦੂੰਗੀ ਮੈਨੂੰ।
ਇਹ ਲੈ ਆ ਲੈ ਬਦਮਾਸ਼ ਚਾਟਾ ਫਿਰ ਗਿਆ।
ਆਇਆ ਮਾਰ, ਆਇਆ ਮਾਰ, ਆਇਆ ਦੇਖ।
ਜਦ ਜਦ ਤੂੰ ਮਰਾਉਂਦਾ ਹੁੰਦਾ ਥੱਪੜ, ਜਦ ਵੀ ਦੇਖਿਆ ਕਰ।
ਹੁਣ ਮੈਂ ਇਹਨੂੰ ਕਿਹਾ ਵੀ
ਛੱਡ ਛੱਡ, ਹੁਣ ਦੇਖੋ, ਹੁਣ ਮੈਂ ਇਹਦੀ ਸਰਵਿਸ ਕਰਨੀ।
ਰੋਂਗੀ ਰਹਿਣ ਦੇ, ਕਿਆ ਫਾਇਦਾ ਹੈ?
ਨਹੀਂ ਰੋਂਦੀ ਮੇਰੀ ਭੈਣ ਆ ਇਹ, ਨਹੀਂ ਰੋਂਦੀ ਹੈ ਨਾ ਵੀ। ਆ ਦੇਖੋ ਕੁੜਤੀ ਰੋਈ
ਉਹ ਰਹਿਣ ਦੇ ਕਰਨ ਯਾਰ। ਪਤਾ ਐ ਜਿਵੇਂ ਤੂੰ ਪੁੱਤ ਮਾਰਦਾ ਤਾਂ ਥੱਪੜ, ਕੰਨ ਦੇ ਪਰਦੇ 'ਚ ਹਵਾ ਭਰ ਜਾਂਦੀ ਹੁੰਦੀ ਹੈ। ਇਹ ਪੋਲਾ ਜਿਹਾ ਥੱਪੜ ਜਿਹੜਾ ਵੱਜਦਾ, ਇਹ ਕੋਈ ਨਾ ਕੋਈ ਨੁਕਸਾਨ ਕਰ ਦਿੰਦਾ। ਜਾਂ ਤਾਂ ਦੱਬ ਕੇ ਵੱਜ ਜਾਵੇ, ਨਿਆਣਾ ਰੋਏ ਲਵੇ।
ਫੇਰ।
ਹਾਂ, ਜਿਹੜਾ ਪੋਲਾ ਜਿਹਾ ਵੱਜਦਾ ਹੁੰਦਾ ਨਾ, ਇਹਦੇ 'ਚ ਨਿਆਣਾ ਸੁਧਰਦਾ ਹੀ ਹੈ ਨਾ ਵਿਗੜਦਾ ਹੀ ਹੈ। ਲੈ।
ਦੇਖੀ ਕਿੰਨੀ ਮਾਰਦਾ।
ਸਵੇਰੇ ਤੁਸੀਂ ਸੈਰ ਨੂੰ ਜਾਂਦੇ ਆ, ਐ ਮੇਰੀ ਇੱਕ ਕਿਰਪਾ ਵੀ ਇਹਨੂੰ ਜ਼ਰੂਰ ਲੈ ਕੇ ਜਾਇਓ।
ਹਾਂਜੀ।
ਮੇਰੀ ਮਾਸੀ ਨੂੰ ਵੀ ਜ਼ਰੂਰ ਲੈ ਕੇ ਚੱਲਿਓ।
ਨਹੀਂ, ਮੇਰੀ ਇੱਕ ਕਿਰਪਾ ਨਹੀਂ, ਮੇਰੀ ਇੱਕ ਬੇਨਤੀ
ਇੱਕ ਬੇਨਤੀ ਆ ਵੀ ਇਹਨੂੰ ਜ਼ਰੂਰ ਲੈ ਕੇ ਜਾਓ।
ਹੂੰ।
ਸੱਚੀ ਇਹਦੇ ਕੱਪੜੇ ਸਵਾਉਣੇ ਪਾਉਣੇ, ਪੈਂਟਾਂ ਸਵਾ ਉਹ ਕਰਨੀਆਂ।
ਆਏ ਕਹਿ, ਨਹੀਂ ਨਹੀਂ ਕਿ ਮੇਰੇ ਤੇ ਇੱਕ ਕਿਰਪਾ ਕਰੋ।
ਹਾਂ ਵੀ ਮੇਰੇ ਮੁੰਡੇ ਦਾ ਵਜ਼ਨ ਘਟਾ ਦਿਓ, ਹੋਰ ਕੰਮ ਕਰੋ।
ਪਾਪਾ ਆ ਲੜ
ਕਰਨਾ ਮਤਲਬ
ਦੀਦੀ ਨਹੀਂ ਕਹਿੰਦੀ ਵੀ ਤੂੰ ਵਜ਼ਨ ਘਟਾ ਲਾ ਕਰਨਾ।
ਦੀਦੀ ਤਾਂ ਆਪ ਮੋਟੀ ਪਈ ਹੈ, ਮੈਂ ਤਾਂ ਆਪ ਸੋਚਦੀ ਵੀ ਕਿਆ ਕਰਾਂ, ਟਾਈਮ ਦੀ ਤਾਂ ਕੋਈ ਉਹ ਨਹੀਂ।
ਆਪਣਾ ਤਾਂ ਲੰਘ ਗਿਆ ਟਾਈਮ, ਇਹਦੀ ਤਾਂ ਉਮਰ ਬਹੁਤ ਪਈ,
ਕਰਨ ਫੇਰ ਫੇਰ ਲੜ ਖੋਲ ਕੇ ਖੜ ਗਿਆ ਇਹ।
ਇਹਦੀ ਤਾਂ ਉਮਰ ਬਹੁਤ ਪਈ ਆ।
ਪਿੱਛੇ ਲੜਾ
ਚਲੋ ਮੈਨੂੰ ਐਂ ਦੱਸੋ ਵੀ ਪਾਪਾ ਜੀ ਨੇ ਪ੍ਰਸ਼ਾਦਾ ਛਕ ਲਿਆ?
ਹਾਂਜੀ,
ਜੀ।
ਕਾਹਦੇ ਕਾ ਛਕਾਇਆ?
ਪਨੀਰ ਦੀ ਭੁਰਜੀ ਨਾਲ।
ਕੜੀ ਚੌਲ ਨਾਲ, ਪਨੀਰ ਦੀ ਭੁਰਜੀ ਆਲੂ ਮਟਰ ਨਾਲ।
ਉਹਨਾਂ ਨੂੰ ਮੈਂ ਕਿਹਾ ਤਾਂ, ਉਹ ਨਹੀਂ ਕਹਿੰਦੇ
ਅੱਛਾ, ਆਲੂ ਮਟਰ ਕਿੱਥੇ ਦੇ ਆ ਗਿਆ?
ਕੱਲ ਬਣਾਇਆ ਤਾ।
ਆਪਾਂ ਨੇ ਨਹੀਂ ਜਾਣਾ, ਕਹਿੰਦੇ don't worry be ਹੈਪੀ.
ਮੈਂ ਪੁੱਛਿਆ ਸੀ ਵੈਸੇ ਉਹਨਾਂ ਨੂੰ
ਨਾ ਆਪਾਂ ਨੇ ਵੀ, ਆਪਾਂ ਨੇ ਵੀ। ਅੱਛਾ,
ਵੀ ਪਾਪਾ ਜੀ ਚੱਲੀਏ, ਕਹਿੰਦੇ ਨਹੀਂ ਤੁਸੀਂ ਮੈਨੂੰ ਉਰੀ ਪ੍ਰਸ਼ਾਦਾ ਬਣਾ ਕੇ ਦੇ ਦਿਓ।
ਤੁਸੀਂ ਹਰ ਵਾਰ ਆਏ ਕਹਿ ਦਿੰਦੇ ਆ ਅਗਲੀ ਵਾਰ ਕੋਈ ਪ੍ਰੋਗਰਾਮ ਰੱਖੋ ਬਾਪੂ ਨੂੰ, ਪਰ ਬਾਪੂ ਦੇ ਬਾਪੂ ਦਾ ਅਗਲਾ ਹੱਦ ਫਰਵਰੀ ਚ ਆਉਣਾ ਦਾ ਨਾ।
ਐਪਲ ਖਾਣਾ ਹੈ, ਐਪਲ ਖਾਣਾ,
ਪਾਪਾ ਜੀ ਦਾ ਸਾਡੇ ਦਾ ਜਨਮ ਦਿਨ ਹੈਗਾ ਵੈਲੈਂਟਾਈਨ ਡੇ ਵਾਲੇ ਦਿਨ।
ਹੂੰ।
ਐਪਲ
ਜਦ ਆਪਾਂ ਨੇ ਹੁਣ ਮਨਾਇਆ ਤਾਂ ਜਨਮ ਦਿਨ ਉਹਦਾ ਬੁਖਾਰ ਬਹੁਤ ਉਦੋਂ ਨਾ,
ਐਪਲ ਖਾਣਾ ਹੈ।
ਕਿਹਨੂੰ?
ਪਾਪਾ ਜੀ ਨੂੰ ਬੁਖਾਰ ਸੀ ਜਦ।
ਨਾ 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 ਨਾ, ਐਡਾ ਵੀ ਤਾਂ ਹੈਗਾ, ਐਂ ਤਾਂ ਠੀਕ ਤੇ ਹੋ।
ਹੂੰ।
ਹੂੰ
ਪਤਾ ਕਿਆ ਗੱਲ ਹੁੰਦਾ, ਜਦੋਂ ਬੱਚੇ ਮਾਂ-ਬਾਪ ਦਾ ਇੱਕਣਾ ਕਰਨ ਫਿਰ ਬੁਖਾਰ ਬਖੂਰ ਤਾਂ ਸਾਰੇ ਦੌੜ ਜਾਂਦੇ ਆ।
ਹੂੰ।
ਲੈ ਜਾ ਹੁਣ ਤੈਨੂੰ ਬੁਖਾਰ ਚੜਿਆ ਵਾ ਹੋਵੇ, ਜੇ ਤੈਨੂੰ ਕਹਾਂ ਵੀ ਮੈਂ ਲਾ ਮਾਰੀ ਦਵਾ ਕੇ ਲਿਆਉਣਾ, ਤਾਂ ਕਹਿਣਾ ਚਲੋ ਵੀਰ ਜੀ ਚੱਲੀਏ, ਤੇਰੇ ਬੁਖਾਰ ਬਖੂਰ ਚ ਜਦੇ ਲੋਟ ਹੋ ਜਾਣਾ।
ਹੂੰ।
ਨਾ ਲਵਾਰੀ ਪਿੱਛੇ ਤਾਂ ਸਾਡੀ ਸਵੇਰੇ ਲੜਾਈ ਹੋ ਲਈ।
ਲੈ ਵੀ ਪੱਗ ਮੈਂ ਬੰਨ੍ਹੀ ਟੇਢੀ ਹੈ ਚਾਹੇ ਮੋਟੀ ਹੈ।
ਆ ਇਹਦੀ ਗੱਲ ਸੁਣ।
ਰਹਿਣ ਦੇ, ਰਹਿਣ ਦੇ, ਰਹਿਣ ਦੇ, ਬਸ ਬਸ ਬਸ, ਰਹਿਣ ਦੇ, ਰਹਿਣ ਦੇ, ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ, ਤੁਸੀਂ ਰਹਿਣ
ਹਾਂਜੀ, ਕੀ ਹੋਇਆ?
ਸੁਣਾ ਦੇ।
ਦੇ।
ਨਹੀਂ, ਮੈਂ ਤਾਂ ਕਹਿ ਰਹੀ ਹਾਂ ਕੋਈ ਨਾ ਠੀਕ ਕਰ ਦੂੰਗੇ।
Please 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 please, ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ ਮੰਮੀ,
ਓਹੋ।
ਲੈ,
ਰਹਿਣ ਦੇ।
ਚਲੋ ਫਿਰ ਚੱਲੀਏ ਆਪਾਂ ਹੁਣ। ਕਿਆ ਕਿਆ ਵਿਚਾਰ ਹੈ ਅੱਗੇ?
ਜਿਹੜੀ ਗੱਲ ਪਾਪਾ ਨੇ ਪੂਰੀ ਕਰਨੀ ਉਹ ਪਾਪਾ ਨੇ ਹੀ ਕਰਨੀ।
ਬਸ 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 ਬਸ।
ਹਾਂ, ਵਿੱਕੀ ਦਾ ਵੀ ਨਹੀਂ ਹੋਣੀ।
ਉਹ ਸੈਂਟਰ ਲਾਉਣਾ ਭੁੱਲ ਗਏ, ਸੈਂਟਰ ਲਾਉਣਾ।
ਇਹਨੇ ਹੁਣ ਮੈਨੂੰ ਐ ਦੱਸੋ ਵੀ ਵਿਆਹ ਕਰਾਉਣ ਨੂੰ ਕਹਿੰਦਾ ਇਹ।
ਅਮ,
ਹੋਰ ਕਿਹੜੀ ਗੱਲ?
ਵੇ ਹੁਣ ਇਹ ਐਡੀ ਕਿਹੜੀ ਕਿੱਡੀ ਕੁ ਬੜੀ ਗੱਲ ਹੈ?
ਉਹ ਬਸ ਅਹ, ਦੱਸ ਦੇ।
ਉਹ ਪਾਪਾ ਸੈਂਟਰ
ਨਾ
ਆ ਲੜੂਏ ਦੀ ਵੀ ਗੱਲ ਕਰਦਾ ਇਹ।
ਲਾਉਣਾ ਭੁੱਲ ਗਏ, ਪਾਪਾ ਸੈਂਟਰ ਲਾਉਣਾ
ਨਾ ਲੜੂਆ ਤਾਂ ਠੀਕ ਆ ਪੁੱਤ, ਲੜੂਆ ਠੀਕ
ਪੱਗ ਇੰਨੀ ਤਾਂ ਵਧੀਆ
ਭੁੱਲ ਗਏ।
ਹੈ।
ਇਹ ਉੱਪਰ ਨੂੰ
ਬੰਨੀ ਵੀ ਤੇ।
ਕਿਹੜੇ ਪਾਸੇ?
ਚੱਕੀ ਜਾਂਦਾ, ਪਤਾ ਨਹੀਂ ਕਿਆ ਕਰੀ ਜਾਂਦਾ ਪੱਗ ਨੂੰ।
ਨਹੀਂ, ਖੜੀ ਖੜੀ ਖੜੀ, ਨਹੀਂ ਨਹੀਂ,
ਹੈਗੀ।
ਢਿੱਲੀ ਲੱਗਦੀ ਆ ਚੀਜ਼ ਜਮਾਈ।
ਸੁਣੀ ਸੁਣੀ ਸੁਣੀ।
ਪਰ ਤੈਂ ਕਾ ਬਾਤ ਤੂੰ ਛੇੜ ਨਹੀਂ ਕਾ ਵਾਸਤੇ ਪੁੱਤ
ਸੈਂਟਰ ਲਾਉਣਾ ਹੈ।
ਉਹ ਹਾਲ ਹੈ, ਉਹ ਸੈਂਟਰ ਲਾਉਣਾ ਭੁੱਲ ਗਏ ਤਾਂ ਸੈਂਟਰ ਤੋਂ ਕਿੱਥੇ ਵੀ
ਜੱਸੀ।
ਬੂਟ ਵੀ ਪਾਉਣਾ ਹੈ, ਬੂਟ
ਸਾਡਾ ਹੈ। ਉਹ ਯਾਰ ਲੈ ਹੱਦ ਹੋ ਗਈ, ਮੈਨੂੰ ਤਾਂ ਕੁਝ ਵੀ ਨਹੀਂ ਪਤਾ ਲੱਗਦਾ, ਮੇਰੇ ਬੂਟ ਵੀ ਨਹੀਂ ਪਾਏ ਮੇਰੇ ਪੁੱਤ ਨੂੰ ਸਾਰਾ
ਚਲੋ ਫਿਰ, ਚਲੋ, ਹੋ ਦੇਖੋ ਉੱਪਰ ਪੰਦਰਾਂ ਹੋ ਗਏ।
ਮੈਂ ਤਾਂ ਪਾ ਲਏ।
ਅੱਤਾ ਪਾ ਲੈ। ਮੈਂ ਫਿਰ ਕੀ ਕਰੀਏ ਹੁਣ? ਹਾਏ ਮੇਰੇ ਪੁੱਤ ਨੂੰ ਕਿੰਨਾ ਫਿਕਰ ਪਿਆ ਸਾਰਿਆਂ ਨੂੰ।
ਮੰਮੀ ਨੇ ਵੀ, ਮੰਮੀ ਨੇ ਵੀ, ਪਾਪਾ ਨੇ ਵੀ।
ਫਿਰ ਮੈਂ ਨਹੀਂ, ਉਹ ਕੌਣ ਹੈ?
ਪਾਪਾ।
ਮੈਂ ਕੌਣ ਆ?
ਪਾਪਾ।
ਨਾ, ਉਹ ਡੈਡੀ ਆ।
ਇਹ ਤਾਂ ਕਿੱਥੇ
ਅੱਛਾ,
ਤੈਨੂੰ ਕੁਛ ਨਹੀਂ। ਮੈਂ ਕੌਣ ਆ?
ਪਾਪਾ।
ਜੈਸਾ ਕਿ ਬੜੇ ਪਾਪਾ।
ਮੇਰੇ ਪਾਪਾ।
ਉਹ ਕੌਣ ਹੈ?
ਛੋਟੇ ਪਾਪਾ।
ਛੋਟੇ ਆਈ ਕਹੇ ਡੈਡੀ। ਉਹ ਕੌਣ ਹੈ?
ਡੈਡੀ।
ਮੈਂ ਕੌਣ ਆ?
ਪਾਪਾ।
ਹਾਂ, ਆਹ ਬੜੀ ਗੱਲ। ਇਹ ਬਹੁਤ ਕਨਫਿਊਜ਼ ਹੋ, ਅਸੀਂ ਵੀ ਕਨਫਿਊਜ਼ ਹੋਈ ਜਾਂਦੇ ਆ। ਇਹ ਜਦ ਅੰਦਰ ਆ ਕੇ ਦੱਸਦੀ ਆ, ਫਿਰ ਉਹ
ਅਹ ਵੀ ਕਿਹਨੂੰ ਆ ਕੰਮ
ਦੇ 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 ਪਾਪਾ ਨੂੰ ਮਾ ਮੈਨੂੰ ਨਾ
ਵਿੱਕੀ ਨੂੰ ਵੀ ਪਾਪਾ, ਮੈਨੂੰ ਵੀ ਪਾਪਾ, ਪਤਾ ਨਹੀਂ ਲੱਗਦਾ ਇਹਨੂੰ ਕਿਆ ਮੰਗਾਉਂਦਾ ਕੋਈ ਕਿਆ ਗੱਲ।
ਕਰਨ ਹਿਸਾਬ ਨਾਲ ਪੁੱਤ, ਉਹ
ਮਾਰੋ।
ਉਹ ਲੈ ਹਾਂ ਹਾਂ,
ਤਾਂ ਬਹੁਤ ਖੁਸ਼ਬੂ ਆ ਇਹਦੀ ਤਾਂ।
ਇਹਨੇ ਤਾਂ ਨਾ ਜਿੱਥੇ ਜਿੱਥੇ ਨਹੀਂ ਵੀ ਲਾਉਣਾ ਤਾਂ ਉੱਥੇ ਉੱਥੇ ਵੀ ਲਾਇਆ,
ਲੈ ਮੈਂ ਲਾ ਮੇਰੇ ਪੁੱਤਰ, ਮੈਂ ਲਾ ਤੂੰ ਖੜੀ
ਆਰੇ ਪਾਸੇ ਲਾ ਲੈ
ਚੀਕਣਾ ਥੱਲੇ ਵੀ ਲਾਇਆ।
ਉਹ ਖੜੀ
ਨਾ।
ਆ ਮੈਨੂੰ ਆਉਂਦਾ ਹੈ।
ਆਂਦਾ ਲੈ ਲਾ ਮੈਂ।
ਉੱਥੇ ਖੜੀ ਨੂੰ ਥੋੜਾ ਮਗਰ ਕੱਦੀ ਦੇਖਦੀ
ਉਹ ਇਹ ਵੀ ਕੋਈ ਚੱਕਰ ਨਹੀਂ, ਮੈਨੂੰ ਤਾਂ ਐਂ ਨਹੀਂ ਸਮਝ ਲੱਗਦੀ। ਮੈਂ ਤਾਂ ਪਤਾ ਨਹੀਂ ਇਹ ਜਨਾਨੀਆਂ ਵਾਲਾ ਕਿ ਬੰਦੇ ਵਾਲਾ, ਮੈਨੂੰ ਤਾਂ ਦੱਸ ਦੋ।
ਲੈ ਕਿਹੜਾ
ਬਸ ਜੇ ਖੁਸ਼ਬੂ ਆ, ਖੁਸ਼ਬੂ।
ਬੰਦਿਆਂ ਵਾਲਾ ਹੈ।
ਹਾਂ, ਇਹ ਬੰਦੇ ਵਾਲਾ ਲੈ ਇਹਨੂੰ ਵੀ ਪਤਾ।
ਐਕੁਆਰੀਅਮ ਬਲੈਕ ਆ, ਐਕੁਆਰੀਅਮ ਬਲੈਕ ਆ,
ਦਾ ਦਾ ਦਾ
ਬੰਦਿਆਂ ਵਾਲਾ।
ਜੈਂਟਸ ਦਾ ਹੈ।
ਰੋਮਨ ਤੋਂ ਆਪੇ ਲੱਗ ਜਾਂਦਾ।
ਉਹ ਖਜ਼ਾਰ ਆਪੇ ਲਾਈ ਜਾਂਦਾ, ਨਹੀਂ ਹੁੰਦਾ ਆਪੇ ਲਾਈ ਜਾਂਦੇ।
ਆ ਨਹੀਂ,
ਹਾਂ,
ਇਹਦਾ ਮੂੰਹ ਤੇ ਲਾਓ ਪਹਿਲਾਂ ਤਾਂ, ਲਾਓ।
ਖੜਾ ਲਾ ਲਾ।
ਲੱਗ ਗਿਆ।
ਦੂਜੇ ਮੋਟੇ ਲਾਉਣੇ ਨਹੀਂ।
ਲਓ ਬਈ, ਐਂ ਉਹ ਐਂ ਰੱਖ ਕੇ ਜਿੱਥੇ ਪਿਆ ਯਾਰ ਕਰਨ।
ਮੈਂ ਲਾਣਾ, ਚੱਲ ਕਰ, ਛੇਤੀ ਕਰ, ਦੇਖ
ਪੁੱਤ ਮੇਰੀ ਗੱਲ ਸੁਣ, ਇੱਧਰ ਇੱਧਰ ਮੇਰੀ ਗੱਲ ਸੁਣ ਯਾਰ, ਆਪਾਂ ਗੱਲ ਸੁਣ। ਤੂੰ ਮੈਨੂੰ ਇੱਕ ਗੱਲ ਦਾ ਜਵਾਬ ਦੇ, ਤਾਂ
ਲਾਤਾ। ਕੁਛ ਲਾ ਲਓ।
ਨਹੀਂ ਲਾਉਣਾ।
ਸੈਂਟਰ ਨੇ ਲਾਉਣਾ ਕਰਨ ਨਾ ਪ੍ਰੈਸ਼ਰ ਮਾਰੀ ਜਾ ਪਾਗਲ।
ਕਿਆ ਨਹੀਂ
ਉਹ ਰਹਿਣ ਦੇ।
ਇਹਨੂੰ ਇਹਨੂੰ ਤੂੰ ਕਿਆ ਸਮਝਦਾ?
ਪੁੱਛਿਆ ਮੈਂ ਲਾਣਾ।
ਇਹਨੂੰ ਇਹਨੂੰ ਸਮਝਦਾ ਕਿਆ ਤੂੰ?
ਨਹੀਂ, ਰੱਖਿਆ ਪੁੱਤ, ਰੱਖਿਆ।
ਇਹ ਆਮ ਉਹ ਨਹੀਂ ਹੁੰਦਾ ਪੁੱਤ, ਇਹ ਇਹ ਇਫੈਕਟ ਵੀ ਕਰਦਾ ਆਪਣੀ ਬਾਡੀ ਦੇ ਉੱਪਰ।
ਹਾਂ,
ਬਹੁਤ ਜ਼ਿਆਦਾ।
ਇਹ ਵੀ ਚੀਜ਼ ਸੋਚਣ ਵਾਲੀ ਹੈ, ਇਫੈਕਟ ਵੀ ਕਰਦਾ ਇਹ। ਉਦੋਂ ਐ ਬਸ ਜਿਵੇਂ ਆਪਾਂ ਕਿਤੇ ਗਏ ਪਹੁੰਚੇ, ਕੋਈ ਇਹ ਪਤਾ ਨਹੀਂ ਅਤਰ ਫਲੇਲਾਂ ਕਿਹਨੇ ਬਣਾਤੀਆਂ, ਕਿਆ ਚੀਜ਼ ਹੈ ਕਿਆ ਨਹੀਂ। ਜਦੋਂ ਆਪਾਂ ਕਿਸੇ ਦੇ ਕੋਲੋਂ ਨਿਕਲੂਗੇ ਆਏ, ਮੇਰੇ ਵਰਗੇ ਤੇ ਜਦ ਮੁਸਕ ਆਉਣਾ ਏ, ਉਹ ਫਿਰ ਮੁਸਕ ਦਾ ਨਾ, ਇਹਦੇ ਕਿਹੜਾ ਮੁਸਕ ਲਾਇਆ ਹੋਇਆ, ਮਤਲਬ ਬਾਸ਼ਨਾ ਲਾ ਲਾ, ਬਾਸ਼ਨਾ ਕਰ ਜਾਂ ਮੁਸਕ ਲਾ ਲਾ, ਉਹ ਟਾਈਮ ਵਾਸਤੇ ਉਹੀ ਨਹੀਂ ਬਸ ਐਂ ਸੜਕ ਤੇ ਫਿਰੀ ਜਾਈਦਾ ਹੁੰਦਾ।
ਮੁਸਕ ਕਿਹੜਾ ਲਾਇਆ ਹੋਇਆ? ਲੈ
ਇਹ
ਜੇ ਰੱਖਣਾ
ਮੈਂ
ਰੂਮ ਫਰੈਸ਼ਰ ਹੁੰਦਾ ਜਿਹੜਾ, ਰੂਮ ਫਰੈਸ਼ਰ ਕੁਝ ਹੋਰ ਹੁੰਦਾ, ਤੈਨੂੰ ਦੱਸੂਗਾ ਵੱਖਰਾ ਤੇ ਜਾ।
ਲਾਣਾ ਡੈਡੀ।
ਨਹੀਂ ਮੈਂ ਨਹੀਂ ਲਾਉਣਾ ਪੁੱਤ, ਰਹਿਣ ਦੇ।
ਚਲੋ ਹੁਣ ਫਿਰ।
ਚਲੋ ਫਿਰ ਚੱਲੀਏ।
ਲੈ ਆਏ ਮੇਰੇ ਪੁੱਤ, ਮੇਰੇ ਪੁੱਤ ਮੈਨੂੰ ਐਂ ਤਾਂ ਦੱਸ ਦੇ ਹੁਣ, ਮੈਂ ਯਾਰ ਚੱਪਲਾਂ ਪਾ ਕੇ ਜਾਵਾਂ ਕਿ ਉਹ ਪਾ ਲਵਾਂ ਬੂਟ ਪਾ ਲਵਾਂ?
ਬੂਟ?
ਸੱਚੀ ਕਿਹੜੇ ਪਾਵਾਂ ਦੱਸ ਮੈਨੂੰ।
ਪੰਜਾਬੀ ਜੁੱਤੀ
ਚੱਲ ਮੇਰੇ ਪੁੱਤ ਦੱਸ ਮੈਨੂੰ ਕਿਹੜੇ ਪਾਈਏ ਫਿਰ, ਮੈਂ ਜਿਹੜਾ ਮੇਰਾ ਪੁੱਤ ਕਹੂਗਾ ਉਹੀ ਪਾਉਣੇ ਸੀ।
ਓਕੇ ਆ ਜਾ।
ਹਾਂ ਚਲੋ ਵੀ ਚਲੋ, ਦੱਸੋ ਦੱਸੋ ਫਟਾਫਟ। ਸ਼ਾਬਾਸ਼ ਸ਼ਾਬਾਸ਼, ਕਿਹੜੇ ਪਾਈਏ?
ਡੈਡੀ, ਇਹਦੀ ਸਪੀਡ ਤਾਂ ਬਹੁਤ ਵਧੀਆ ਭੱਜਦੀ ਇਹਦੇ ਨਾਲ।
ਚਲੋ ਆਹ ਕਰਦੇ ਮੇਰੀ ਗੱਲ ਸੁਣ।
ਉਹ ਪੁੱਤ ਤੂੰ ਤਿਲਕ ਜਾਣਾ ਯਾਰ, ਹੁਣ ਤਾਂ ਇਹਦੇ ਨਾਲ ਪੈਣਾ ਸਪੋਰਟਸ ਸੂਟ, ਤੂੰ ਪਾਈ ਫਿਰਦਾ।
ਕੋਚੀ ਸੂਟ ਕਿੱਥੇ ਆ?
ਹਾਂਜੀ, ਕਿ ਚਿੱਟੇ ਸੂਟ ਕਿੱਥੇ ਤੇਰੇ ਜਿਹੜੇ ਲੈ ਕੇ ਆਉਂਦੇ ਤੇ ਵਿਆਹ ਨੂੰ?
ਓ ਯਾਰ ਵਿੱਕੀ, ਕੋਈ ਗੱਲ ਨਹੀਂ, ਇਹਦਾ ਜਾਣ ਦੇ ਨਾ ਅੱਜ ਕੁਛ ਨਾ ਹੋਵੇ।
ਜੇ ਚਾਹਵੇ ਮੈਂ ਕੱਛੇ 'ਚ ਜਾਣਾ ਤਾਂ ਕੱਛੇ 'ਚ ਹੀ ਜਾਊਗਾ ਅੱਜ ਜਨਮ।
ਚਲੋ ਲੈ ਜਾਓ ਕੱਛੇ ਚ ਲੈ ਜਾਓ ਫਿਰ ਇਹਨੂੰ।
ਕੱਛੇ ਵੀ ਫਟ ਗਏ।
ਉਹ ਅੱਜ ਜਨਮ ਦਿਨ ਆ।
ਖੜ ਜਾ, ਕੱਛੇ ਲਿਆ ਲਿਆ ਥੱਕ ਗਈ ਮੈਂ ਤਾਂ, ਕੱਛੇ ਪਾਉਂਦੇ ਨਹੀਂ ਥੱਕਦੇ।
ਨਵੇਂ ਕੱਛਾ ਪਾਇਆ ਹੋਇਆ ਅੱਜ, ਨਵਾਂ ਕੱਛਾ ਪਾਇਆ ਹੋਇਆ ਅੱਜ, ਨਵਾਂ ਨਵਾਂ।
ਪੈਰ ਨੂੰ ਹੱਥ ਨਹੀਂ ਲੱਗਦਾ ਪੁੱਤ।
ਹਾਂ।
ਹਾਂ, ਹੁਣ ਕੱਲ ਕੱਛੇ ਤੇ ਜਾਊਗਾ ਮੇਰਾ ਮੁੰਡਾ।
ਨਵਾਂ ਲਿਆਂਦਾ ਨਵਾਂ।
ਕਹਿ ਦੋ ਲੈ ਕੇ ਆਈ ਸੀ ਮੈਂ, ਲੱਭ ਗਿਆ ਅੱਜ।
ਹਾਂ,
ਹਾਂ ਹਾਂ
ਗਾੜੀ।
ਚੱਲ ਸ਼ੁਕਰ।
ਮੰਮਾ, ਮੰਮਾ, ਚਿਪਸ ਲੈ ਕੇ ਚੱਲੋ।
ਹਾਂਜੀ, ਇਹ ਭੈਣੇ ਉੱਥੇ ਨਹੀਂ
ਚਿਪਸ ਲੈ ਕੇ ਚੱਲੋ।
ਚਿਪਸ
ਖਾਣਾ ਕੁਛ,
ਹਾਂ ਮੇਰੇ ਫਿਰ ਪਤਾ
ਥੋੜਾ ਢਿੱਡ ਜਿੱਦਣ ਖਰਾਬ ਹੋਣਾ ਨਾ ਪਤਾ ਲੱਗ ਜਾਣਾ ਤੁਹਾਨੂੰ।
ਹੱਥ ਕਿਹਦੇ ਕੋਲ ਚੱਕ ਦਿਆ? ਦੱਸ ਦੱਸ ਦੱਸ, ਇਹਦੇ ਕੋਲ ਚੱਕ ਦਿਆ?
ਮੇਰਾ ਹੋ ਲਿਆ।
ਚੱਕੂਗੀ ਹੱਥ? ਦੱਸ, ਚੱਕੂਗੀ ਹੈ?
ਉਹ ਮੇਰੇ ਘਰ ਆਇਆ ਦੱਸੋ, ਪੈਸਾ ਧੇਲਾ ਤੁਹਾਡੀ ਜੇਬ 'ਚ ਹੈਗਾ ਵੀ ਜਿੱਥੇ ਭਾਂਡੇ ਨਾ ਮਾਂਜਣੇ ਪੈਣ?
ਦੇਖੋ ਹੁਣ
ਖਾਲੀ ਐ।
ਮੇਰੀ ਵੀ ਖਾਲੀ ਵਾ ਨਹੀਂ, ਜੇਬ ਨਹੀਂ ਹੈਗੀ ਇਹਦੀ ਆ।
ਉਹ ਤੇਰੀ ਦੀ ਪੰਜ ਲੱਖ ਦਾ ਫੋਨ।
ਬਈ ਗੱਲ ਸੁਣੋ, ਚਲ ਇਹ ਤਾਂ ਨਹੀਂ ਫੁੱਟਿਆ ਨਹੀਂ, ਬਚ ਗਿਆ ਤਾਂ ਪੁੱਠਾ ਗਿਰਿਆ ਵਿਚਾਰਾ। ਮੈਨੂੰ ਤਾਂ ਦਰਦ ਬਹੁਤ ਹੁੰਦਾ ਜਦ ਇਹਦੇ ਇਹਦੇ ਪਰ ਸੱਟ ਵੱਜਦੀ ਹੈ ਕੋਈ।
ਜੈਸਮੀਨ ਤਾਂ ਪੁੱਠੇ ਗਿਰਿਆ ਤਾਂ ਅੱਜ।
ਹਾਏ ਰੱਬਾ, ਚਲੋ ਜਿਹੜਾ ਹੋ ਗਿਆ। ਮੈਨੂੰ ਐਂ ਦੱਸੋ ਹੁਣ ਵੀ ਪੈਸਾ ਧੇਲਾ ਹੈ ਕੋਈ?
ਤੁਹਾਡੇ ਕੋਲ ਐਡਾ ਗੂਗਲ ਪੇ।
ਗੂਗਲ ਪੇ ਕੰਗਾਲ ਹੋਇਆ ਵਾ ਮੇਰੇ ਵਾਲਾ ਨਹੀਂ ਗੂਗਲ ਵੀ ਕੈਸ਼ ਹੈਗਾ ਪਿਆ ਥੋੜਾ ਬਹੁਤਾ
ਫਿਰ ਕਿਆ ਕੈਸ਼ ਚੱਕ ਲੋ। ਹੈ ਨਹੀਂ ਤਾਂ ਜਿਹੜਾ ਦਿੱਤਾ ਦੋ ਹਜ਼ਾਰ ਤਾਂ ਮੈਨੂੰ ਦਿੱਤਾ
ਗਾਡੀ ਚੱਕੋ ਪਾਪਾ।
ਹੋਊਗਾ।
ਹੈਗਾ।
ਮੈਨੂੰ ਇੰਨਾ ਤਾਂ ਪਤਾ ਇਹ ਲੁਕੋ ਕੇ ਰੱਖਦੀ ਹੈ, ਇਹਨੂੰ ਪਤਾ ਵੀ ਆਪਣੇ ਹਸਬੰਡ ਦੀ ਇੱਜ਼ਤ। ਹਾਂ ਕਿਆ?
ਹੈਗਾ ਏ,
ਗੱਡੀ।
ਹਾਂ ਹਾਂ ਕਿਆ
ਹੈਗਾ ਏ, ਹੈਗਾ ਏ ਜ਼ਿਆਦਾ।
ਜ਼ਿਆਦਾ ਪੈਂਟ ਉੱਚੀ ਬੰਨੀ ਲੱਗਦੀ ਤੇਰੀ, ਪੈਂਟ ਉੱਚੀ ਆ।
ਗੋਦੀ ਚ ਕਿਆ ਮੇਰੇ ਪੁੱਤ ਨੇ ਗੋਦੀ ਚ
ਇੱਥੇ ਲਾਏ, ਇੱਥੇ ਇੱਥੇ ਆ ਦੇਖੋ ਲੱਕ ਤੇ।
ਇਹ ਦੇਖੋ।
ਆ ਕਿੱਧਰ ਨੂੰ ਮੋੜੀ ਵੀ ਯਾਰ ਦਾ ਸਵੈਟਰ ਕਿਆ ਕਰਨ ਤੈਨੂੰ ਪਤਾ
ਡੈਡੀ ਆਈ ਵਧੀਆ ਲੱਗਦੀ ਆ। ਹਾਂ, ਮੋੜ ਮਾਸੀ ਕਹਿੰਦੀ ਮੋੜ ਲੈ ਲਈ
ਅਰੇ ਕਿਹੜੀ ਜਵਾਨੀ ਚੜੀ ਵੀ ਆ ਤੈਨੂੰ।
ਮਾਛੀ।
ਇਹਨੂੰ ਕੱਪੜੇ ਪਾਉਣ ਦਾ ਹੀ ਨਹੀਂ ਪਤਾ ਹਜਾਂ। ਇਹਨੇ ਹਜਾ ਜਦੋਂ ਉਮਰ ਹੋਣੀ ਹੈ ਨਾ ਟੱਪਣਾ, ਜਦ ਕਹਿਣਾ ਮੇਰਾ ਢਿੱਡ ਘਟਾਓ, ਜਿੰਮ
ਹਾਂ।
ਆਏ
ਚ ਲਾ ਮੈਨੂੰ ਪਿਓ।
ਚੱਲਿਆ ਕਾਕਾ।
ਮੈਨੂੰ ਨਾ ਇੰਨੀ ਟੈਨਸ਼ਨ ਹੋਈ ਹੈ ਤੂੰ ਕਿਹੜਾ ਜਿੰਮ ਚ
ਕਰਨ ਉਹ ਪੁੱਤ ਬਾਹਰਲੀ ਲਾਈਟ ਬੰਦ ਕਰ ਦੇ,
ਇਹ ਮਾਸੀ ਨੂੰ ਟੈਨਸ਼ਨ ਹੋਈ ਜਾਂਦੀ, ਵਾਪਸ ਘਟਾ ਲੈਣਾ ਢਿੱਡਿਆ ਤੂੰ।
ਹਾਂ
ਲਾ ਇੱਕ ਲਾਈਟ ਤਾਂ ਰਹਿਣ ਦੇ।
ਓ
ਮੈਂ ਦਰਵਾਜ਼ਾ ਢੋਕ ਦੋ। ਆ
ਚਲੋ ਚਲੀਏ। ਅੱਛਾ ਬੋਲੋ ਵਾਹਿਗੁਰੂ।
ਲਾਈਟਾਂ ਬੰਦ ਕਰਦਾ।
ਉਹ ਯਾਰ ਤੁਸੀਂ ਇੱਕ ਗਲਤੀ ਕਰਤੀ, ਤੁਸੀਂ ਮਹਾਰਾਣੀ ਭਾਬੀ ਨੂੰ ਕਹਿ ਦੇਣਾ ਤਾਂ ਵਿਚਾਰੀ ਨੂੰ।
ਵਾਹਿਗੁਰੂ।
ਉਹ ਵਿਆਹ ਵਾਲਿਆਂ ਦੇ ਆ।
ਅੱਛਾ ਫਿਰ ਠੀਕ ਆ, ਫਿਰ ਠੀਕ ਆ।
ਵਿਆਹ ਵਾਲੇ।
ਕੰਮ ਤੇ ਆ ਪੁੱਤ ਤੈਨੂੰ ਹਾਂ ਫਿਰ।
ਚਲੋ ਮਿਲਦੇ ਜੀ ਗਾਂ ਚੱਲ ਕੇ ਤੁਹਾਨੂੰ। ਹੁਣ ਪਹੁੰਚ ਗਏ ਜੀ ਅਸੀਂ ਸ਼ਹਿਰ ਰੋਪੜ ਚ। ਸਤਨਾਮ ਵਾਹਿਗੁਰੂ।
ਹੂੰ।
ਕੇਕ ਕਹਿੰਦੇ ਆ ਕਰਨ ਨੂੰ ਪਸੰਦ ਕਰ ਲੈ ਕਿਹੜਾ ਲੈਣਾ।
ਮੈਂ ਲੈਣਾ।
ਤਾਂ ਕਿਹੜਾ ਲੈਣਾ? ਹਾਂ।
ਤੇਰਾ ਜਨਮ ਦਿਨ ਹੈ ਕਿ ਕਰਨ ਦਾ?
ਉਹ ਵਾਲਾ ਨੀਚੇ ਵਾਲਾ।
ਔਰ ਉਹ ਵੱਡਾ ਆਪਾਂ ਐਡਾ ਵੱਡਾ ਕੀ ਕਰਨਾ?
ਚਾਕਲੇਟ ਵਾਲਾ।
ਇਹਨਾਂ ਵਿੱਚੋਂ ਕੋਕਟਿਆਂ ਚੋਂ ਦੇਖ ਲੈ ਚਾਕਲੇਟ ਵਾਲਾ।
ਉਹ ਮੇਰੀ ਗੱਲ ਸੁਣੋ, ਪਹਿਲਾਂ ਤਾਂ ਜਵਾਕਾਂ ਨੂੰ ਉਲਝਾਈਏ ਆਪਾਂ ਚੂਪਿਆਂ ਦੇ ਵਿੱਚ ਇੱਧਰ, ਫਿਰ ਤੁਸੀਂ
ਚਾਕਲੇਟ ਵਾਲਾ।
ਹੂੰ ਹੂੰ ਹੂੰ
ਡਿਸਾਈਡ ਕਰ ਲਿਓ ਜਿਹੜਾ ਕੋਈ ਕਰਨਾ।
ਦੇਖਣਾ ਤਾਂ ਕਰਾਂ।
ਚਾਕਲੇਟ ਵਾਲੇ ਉੱਪਰ ਵਾਲੇ
ਏ ਜੀ ਪ੍ਰੀਤ, ਏ ਜੱਬੂ, ਮੇਰਾ ਪੁੱਤਰ ਦੇਖ
ਹੂੰ।
ਲੈ ਲੈ।
ਕਿਆ ਲੈਣਾ ਮੇਰੇ ਪੁੱਤਰ ਨੇ?
ਦੋ।
ਆ ਲੈਣਾ?
ਦੋ ਨੇ।
ਦੋ ਲੈਣੇ ਆ ਕਿ ਤਿੰਨ?
ਦੋ।
ਇੱਕ ਤੂੰ ਲੈ, ਇੱਕ ਵੀਰ ਜੀ।
ਆ ਤਿੰਨ।
ਆਏ ਨਾ ਕਰ।
ਮੈਂ ਤਿੰਨ ਲੈਣੇ ਆ।
ਲੈ
ਤਿੰਨ।
ਇਹ ਇੱਕ
ਫਿਰ ਮੇਰੀ ਇੱਕ ਗੱਲ ਦਾ ਜਵਾਬ ਦੇ, ਜਿਹੜੀਆਂ ਚੀਜ਼ਾਂ ਖਾਣੀਆਂ, ਉਹ ਦੇਖ ਕਿੰਨੀਆਂ ਸੋਹਣੀਆਂ ਚੀਜ਼ਾਂ ਪਈਆਂ ਉੱਧਰ, ਦੇਖ ਕਿੰਨੀਆਂ ਚੀਜ਼ਾਂ ਪਈਆਂ ਹੈਂ।
ਮੈਂ ਤਾਂ
ਮੈਂ ਕਹਿੰਦਾ ਤੂੰ ਚੁੱਪ ਰਹਿਣ ਦੇ, ਲੈ ਮੈਨੂੰ ਚੁੱਪ ਦੇ ਦੇ।
ਚੁੱਪਾ ਹੀ ਖਾਣਾ ਮੈਂ।
ਹਾਂ ਚੁੱਪ।
ਦੇ ਦੋ।
ਬਸ ਇੱਕੇ ਲੈਣਾ, ਇਹੀ ਨਹੀਂ ਖਾਇਆ ਜਾਣਾ।
ਉਹ ਖੜ ਜਾ ਪੁੱਤ ਤੂੰ, ਮੈਂ ਆਪੇ ਹੈਂਡਲ ਕਰ ਲੈਣਾ ਇਹਨੂੰ। ਅੱਛਾ ਮੇਰੀ ਗੱਲ ਸੁਣ, ਆ ਦੇਖ, ਅਰੇ ਆ ਆ ਚੀਜ਼ ਆ ਲੈਣੀ?
ਹੂੰ।
ਨਹੀਂ ਵੀ ਚੂਪਾ ਹੀ ਦਿੰਦਾ ਤੈਨੂੰ ਹੁਣ ਤਾਂ।
ਨਹੀਂ, ਮੈਂ ਉਹ ਨਹੀਂ ਲੈਣਾ।
ਠੀਕ ਹੈ, ਆ ਖੜ ਜਾ, ਆ ਲੈਣਾ
ਨਹੀਂ।
ਲੈ ਹੈ ਦੱਸ।
ਚਾਕਲੇਟ ਵਾਲਾ ਲਊਂਗਾ।
ਬਾਕੀ ਚੱਕਾ।
ਆ ਦੇਖ ਕਿੰਨੀ ਸੋਹਣੀ ਬੋਤਲ ਆ।
ਆ ਲੈਣੇ।
ਇਹ ਨਹੀਂ ਦੇਣੀ ਹਰੇਕ ਇਹ ਚੀਜ਼। ਉੱਥੇ ਮੇਰੀ ਗੱਲ ਸੁਣ, ਇੱਧਰ ਆ, ਮੇਰੀ ਗੋਦੀ ਚੜ੍ਹ ਪਹਿਲਾਂ। ਅਰੇ ਹੁਣ ਲੱਗ।
ਇਹ ਨਹੀਂ ਕਿ ਟਿੱਡੀ ਜੀ ਕਾਬੂ ਆਉਂਦੀ ਸਾਤੇ ਦਾ।
ਅੱਛਾ ਮੈਨੂੰ ਆਇਆ ਦੱਸ ਮੈਂ ਕੌਣ ਆ? ਮੈਂ ਕੌਣ ਆ? ਇੱਧਰ ਦੱਸ ਪਹਿਲਾਂ ਮੈਨੂੰ, ਮੈਂ ਕੌਣ ਆ? ਆ ਕੌਣ ਆ? ਮੈਂ ਕੌਣ ਆ?
ਪਾਪਾ।
ਮੈਂ ਪਾਪਾ। ਇਹ ਕੌਣ ਹੈ?
ਪਾਪਾ, ਡੈਡੀ।
ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ। ਦਿਮਾਗ ਜਾ ਗਿਆ। ਮੈਂ ਕੌਣ ਆ?
ਪਾਪਾ।
ਬੜੇ ਪਾਪਾ।
ਆ ਲੈ ਲਓ ਸਾਈਡ ਵਾਲਾ।
ਇਹ ਕੌਣ ਹੈ? ਆ ਡੈਡੀ। ਉਧਰ ਨੂੰ ਨਾ ਧਿਆਨ ਕਰ ਹੁਣ, ਉਧਰ ਨੂੰ ਨਾ ਧਿਆਨ ਕਰ।
ਇੱਧਰ ਤੇਰਾ ਕੰਮ ਖਤਮ ਹੋ ਗਿਆ।
ਇੱਧਰ
ਮੈਂ ਮੈਂ
ਤੈਂ ਕਿਆ ਚੱਕਣਾ?
ਇਹ ਵੀ ਲੈਣਾ ਨਾ, ਖੜ ਜਾ, ਵੇਟ ਕਰ, ਸੁਣ ਮੇਰੀ ਗੱਲ।
ਤੈਂ ਕਿਆ ਚੱਕਣਾ?
ਚਾਕਲੇਟ ਵਾਲੀ ਨੇ।
ਤੇਰਾ ਵੀ ਪਲਾਨ ਹੈ ਕੋਈ?
ਮਾਂ ਲੈਣਾ ਆ ਲੈ।
ਨਹੀਂ ਇਹ ਤਾਂ- ਨਹੀਂ ਯਾਰ ਕਰਨ, ਤੂੰ ਤਾਂ ਕਹਿੰਦਾ ਨੌਜਵਾਨ ਹੋ ਗਿਆ, ਨਿਆ- ਨਿਆਣਿਆਂ ਵਾਲੀ ਚੀਜ਼ਾਂ ਨਾ ਲਈ।
ਨਹੀਂ, ਚੌਕ ਚਾਕਲੇਟ ਵਾਲਾ ਨਹੀਂ, ਆਹ ਆਹ ਚੀਜ਼ ਨਹੀਂ ਆ।
ਦੇਖ ਤੇਰੇ ਵਿਆਹ ਹੋਣਾ ਕਰਨਾ ਮੈਂ ਹੁਣ ਥੋੜੀ ਦੇਰ ਤੱਕ।
ਚਿੱਟਾ ਲੈ ਲਓ।
ਹਾਂ।
ਮੇਰੀ ਉਹ ਯਾਰ ਉਹ ਵੀ ਨਿਆਣੇ ਖਾਂਦੇ ਆ।
ਮੈਂ ਤਾਂ ਆਹ ਲੈ ਲਗਾ ਆਹ।
ਪੁੱਛ ਭਾਜੀ ਨੂੰ, ਪੁੱਛ ਭਾਜੀ ਨੂੰ, ਨਿਆਣੇ ਖਾਂਦੇ ਇਹ ਚੀਜ਼ਾਂ ਨਹੀਂ? ਬੱਚੇ ਖਾਂਦੇ, ਬੱਚਿਆਂ ਵਾਲੀ ਆਈਟਮਾਂ। ਤੂੰ ਮੈਨੂੰ ਦੱਸ ਜਾਂਦਾ, ਤੂੰ ਕਹਿੰਦਾ ਵੀ ਮੈਂ ਬੱਚਾ ਏ।
ਬੱਚਾ ਨਹੀਂ ਤਾਂ
ਤੂੰ ਬ- ਯਾਰ ਇਹ ਰੋਂਡੀ ਹੋ ਗਈ, ਇਹਦਾ ਬੱਚਾ ਏ। ਮੈਂ ਤਾਂ ਇਹਨੂੰ ਵੀ ਇਹਦੇ ਕੋਲ ਕਮਾਂਡ ਸੰਭਾਲਣ ਲੱਗਿਆ ਤਾਂ ਘਰ ਦੀ ਥੋੜੇ ਟਾਈਮ ਦੇ ਵਿੱਚ। ਬੋਲਟ ਇਹਨੂੰ ਦੇ ਦਿਆ ਕਰਨ ਦਾ ਚਲਾਉਣ ਨੂੰ, ਗੱਡੀ ਇਹਨੂੰ ਦੇਣੀ ਸੀ ਚਲਾਉਣ ਨੂੰ। ਹੁਣ ਤੂੰ ਬੱਚਾ ਯਾਦ ਰੱਖੀ, ਹੁਣ ਸਕੂਟਰ ਹੀ ਨਹੀਂ ਚੱਕਣ ਦੇਣੀ ਮੈਂ।
ਆ ਚੱਕੂਗਾ ਕਾਲੇ ਮੈਂ ਚੱਕੂਗਾ।
ਇਹ ਲੈ ਹੁਣ ਮੈਂ ਚੱਕੂਗਾ ਲੈ ਦੱਸ ਹੈ। ਇਹ ਤਾਂ ਹੁਣ ਕੋਈ ਗੱਲ ਗਲਤ ਬਈ। ਇਹਦਾ ਜਨਮ ਦਿਨ ਹੈ ਭਾਜੀ। ਹਾਂ ਤੇ ਦੱਸੋ ਮੇਰੇ ਬਰਾਬਰ ਹੋਣ ਲੱਗ ਗਿਆ ਨਾ ਹੁਣ ਇਹ।
Thank you, thank
ਰਿਸ਼ਤਾ ਰੁਸ਼ਤਾ ਤਾਂ ਕਰਦੀ ਇਹਦਾ ਹੁਣ। ਰਿਸ਼ਤਾ ਆਪਾਂ ਨੇ ਕਰ ਦੇਣਾ, ਫਿਰ ਵਿਆਹ ਥੋੜਾ ਹਟ ਕੇ ਕਰ ਦੂੰਗੇ, ਥੋੜੇ ਹੋਰ ਵਾਧੂ ਜਦ ਤੱਕ।
ਲਵਾਈ।
ਮਕਲਾਵਾ ਬਾਅਦ ਚ ਲਿਆਉਂਗੇ, ਸ਼ਗਨ ਦੇ ਸ਼ਗਨ ਪਾ ਸ਼ਗਨ ਕਰ ਦਿੰਦੇ ਆ।
ਸ਼ਗਨ ਵਿਹਾਰ ਕਰ ਦਿੰਦੇ ਆ।
ਹਾਂ।
ਦੱਸਿਓ ਜੀ ਕੋਈ ਰਿਸ਼ਤਾ ਹੋਇਆ ਕੋਈ ਮਾੜਾ ਮੋਟਾ ਹਨਾ। ਹਾਂ ਤੁਸੀਂ ਵੀ ਦੱਸਿਓ, ਇੱਧਰ ਵੀ ਸਬਸਕ੍ਰਾਈਬਰ ਨੂੰ ਵੀ ਕਹਿੰਦੇ ਸੀ ਵੀ ਕੋਈ ਰਿਸ਼ਤਾ ਹੋਇਆ ਦੱਸਿਓ, ਸਾਡਾ ਮੁੰਡਾ ਅਹ, ਕੋਈ ਗੱਲ ਨਹੀਂ, ਜੇ ਢਿੱਡ ਸਾਡੇ ਤਿੰਨਾਂ ਦਾ ਬਾਹਰ ਅਸੀਂ ਅੰਦਰ ਕਰ ਲੂੰਗੇ, ਤੁਹਾਨੂੰ ਪਹਿਲਾਂ ਕਹਿ ਦਿੰਦੇ ਆ ਸਾਰੇ ਜਣਿਆਂ ਨੂੰ, ਇਹ ਗੱਲ ਹੈਗੀ ਹੈ।
ਸੰਗ ਦਾ ਤਾਂ ਦਿਖਾ ਦਿਓ। ਮੈਂ ਤਾਂ।
ਉਹ ਇਹ ਕੋਈ ਰੌਲਾ ਨਹੀਂ ਹੈਗਾ, ਮੈਂ ਟ੍ਰੈਡਮਿਲ ਲੈ ਕੇ ਆਉਣੀ ਜਲਦੀ ਤੇ ਉਸ ਤੋਂ ਬਾਅਦ ਜੇ ਫਿਰ ਵੀ ਲੱਗਿਆ ਤੁਹਾਨੂੰ ਵੀ ਹੋਰ ਘੱਟ ਕਰੋ, ਅਸੀਂ ਦੌੜ ਭੱਜ ਕਰਿਆ ਕਰਾਂਗੇ ਐਨ ਪੂਰੀ ਦੌੜ ਭੱਜ ਕਰਕੇ ਢਿੱਡ ਢੁੱਡ ਅਸੀਂ ਆਪਣੇ ਘੱਟ ਕਰ ਲਾਂਗੇ।
ਹੂੰ
ਪਰ ਅਸੀਂ ਸਾਤੇ ਜੀ ਫਾਸਟ ਫੂਡ ਨਹੀਂ ਛੁੱਟਦੇ, ਪੰਗਾ ਤਾਂ ਇਹ ਸਾਨੂੰ।
ਹੂੰ।
ਜਦੋਂ ਫਾਸਟ ਫੂਡ ਛੁੱਟ ਗਏ, ਪਰ ਮੁੜ ਕੇ ਆਇਆ ਭਾਜੀ ਦੀ ਦੁਕਾਨ ਪਰ ਨਹੀਂ ਹੋਣਾ। ਇਹ ਵੀ ਨਹੀਂ ਕਹਿ ਸਕਦੇ ਵੀ ਤੁਸੀਂ ਫਾਸਟ ਫੂਡ ਛੱਡ ਦਿਓ।
ਹੂੰ ਹਾਂ,
ਚੱਲ ਵੀ ਪੁੱਤਰਾ ਮੇਰੇ, ਬੈਠ ਤੇ ਦੋ ਮਿੰਟ। ਤੇ ਹੁਣ ਤੁਸੀਂ ਐਂ ਕਰੋ, ਡਿਸਾਈਡ ਕਰੋ ਵੀ ਕੀ ਖਾਣਾ, ਕੀ ਪੀਣਾ।
ਪਾਪਾ, ਚਾਕਲੇਟ ਵਾਲੀ
ਖਾਣਾ ਪੀਣਾ ਤਾਂ ਕੁਛ ਨਹੀਂ, ਕੇਕ ਲੈ ਕੇ ਜਾਣਾ ਆਪਾਂ ਨੇ।
ਰੋਟੀ।
ਉਹ ਲੈ, ਅੱਛਾ ਚਲੋ, ਉਹ ਖਾਣਾ ਪੀਣਾ ਆਪਾਂ ਨੇ ਫਿਰ ਹੋਰ ਪਾਸੇ ਕਰਾਂਗੇ।
ਚਾਕਲੇਟ ਵਾਲੇ ਆਤੇ। ਪਾਪਾ, ਗੋਟੀ ਚੱਕੋ, ਗੋਟੀ ਚੱਕੋ ਪਾਪਾ, ਪਾਪਾ ਗੋਟੀ ਚੱਕ ਲੋ।
ਤੇ ਹਾਂ, ਗੋਦੀ ਚੱਕ ਲਓ ਮੇਰੇ ਪੁੱਤ ਨੂੰ। ਹਾਂ ਲਿਆ ਜੀ, ਆਹ ਦੱਸਿਓ ਮਾੜਾ ਜਿਹਾ। ਲੈ ਵੀ ਮਿੱਤਰਾ, ਆ ਪਹਿਲਾਂ ਕਰਨ ਦੀ ਪਹਿਲਾਂ ਚੁਆਇਸ ਪੂਰੀ ਕਰੀਏ, ਕਿਆ ਕਹਿੰਦਾ ਉਹਦਾ
ਹੈ ਕਿ ਇਹਦੇ ਚ ਤਾਂ ਮੈਨੂੰ ਤਾਂ ਇਹ ਵੀ ਨਹੀਂ ਪਤਾ।
ਚਾਕਲੇਟ ਆ,
ਪਤਾ ਨਹੀਂ। ਸ਼ੱਕ ਫੜ ਮੇਰੇ ਪੁੱਤ ਨੂੰ ਆ ਵੀ ਦੇ ਦੇਣਾ ਇੱਕ ਹੋਰ ਨਹੀਂ ਲੈਣਾ ਕੁਛ ਆਪਾਂ ਨੇ।
ਚਾਕਲੇਟ।
ਖਾਣੇ।
ਔਰ ਲੈਣਾ ਫਿਰ ਚੱਲ ਰਹਿਣ ਦੇ ਫਿਰ, ਚੱਲ
ਪਹਿਲੇ ਤਾਂ ਜਦ ਤੱਕ ਉਰੇ ਨੇ ਕੱਲੀ ਕੱਲੀ ਆਪਣੀ ਡਿਮਾਂਡ ਦੱਸਣੀ ਆ।
ਓਏ ਕਿੰਨੀਆਂ ਕੁ ਚੀਜ਼ਾਂ ਹੋਣੀਆਂ ਆਪਾਂ, ਠੀਕ ਆ? ਆਹੀ ਆ ਹੁਣ ਨਾ ਹੁਣ ਆਲੇ ਦੁਆਲੇ ਤਾਂ ਨਹੀਂ ਦੇਖੂੰਗੀ। ਦੱਸ ਇੱਧਰ ਦੱਸ ਵੀ ਅਸੀਂ ਆਲੇ ਦੁਆਲੇ ਨਹੀਂ ਦੇਖਦੇ ਜੀ। ਹੁਣ ਹੁਣ ਕਹ ਮੈਨੂੰ ਗੋਦੀ ਤੋਂ ਉਤਾਰ ਦਿਓ ਜੀ ਥੱਲੇ।
ਅੱਖਾਂ ਬੰਦ ਕਰ ਲੈ, ਕਬੂਤਰ ਵਾਂਗ ਅੱਖਾਂ ਬੰਦ ਕਰ ਲੈ।
ਕਹਿ ਦੇ ਕਿ ਮੈਨੂੰ ਗੋਦੀ ਤੋਂ ਉਤਾਰ ਦਿਓ ਜੀ ਥੱਲੇ।
ਆਪੇ ਹਲੋ ਚਾਕਲੇਟ
ਹਾਂ ਮੈਂ ਥੱਲੇ ਉਤਾਰ ਦਿਓ। ਉਹ ਪੈਨਸਲ ਆ ਯਾਰ ਤਾਂ ਇਹਨੂੰ ਵੀ ਖਿਲਾ ਥੋੜੀ ਜਿਹੀ ਫਿਰ।
ਵਿੱਚ ਚਾਕਲੇਟ ਆ ਹੈ ਇੱਕ ਸਾਰੇ ਲੈ ਲਾ।
ਅੱਛਾ ਸਾਰੀ ਹੋ, ਵੈਰੀ ਗੁੱਡ। ਅੱਛਾ ਵੀ ਦੇਖੋ
ਇਹਦੇ ਚ ਕਈ ਪੀਸ ਆ।
ਕਰਨਵੀਰ ਕਹਿੰਦਾ ਵਾਈਟ ਲੈ ਲਓ, ਸਟ੍ਰਾਬੇਰੀ ਵਾਲਾ।
ਆ ਹੈਡ ਵਾਲਾ
ਸਾਈਡ ਵਾਲਾ
ਆਹਾ
ਨਾਸ਼ਤਾ ਸੈਕਿੰਡ ਕਹਿੰਦੇ।
ਲੈ ਲਓ, ਕੋਈ ਨਾ ਉਹ ਵੀ।
ਮੰਮੀ ਨੂੰ ਅੱਜ ਉਹ ਪਸੰਦ ਆ,
ਯਾਰ ਮੈਨੂੰ ਮੈਨੂੰ ਐਂ ਕਰ ਥੱਲੇ ਨੂੰ ਅੱਜ ਥੋੜਾ ਜਿਹਾ ਕਰ।
ਪਰ ਜ਼ਿਆਦਾ ਹੋ ਜਾਣਾ ਨਾ।
ਨਹੀਂ, ਇੰਨਾ ਜ਼ਿਆਦਾ ਨਹੀਂ ਲੈਣਾ ਹੈਗਾ।
ਨਹੀਂ ਬੜਾ ਨਹੀਂ ਹੈਗਾ, ਹੈ ਛੋਟਾ ਹੀ ਹੈ ਥੋੜਾ ਜਿਹਾ, ਮਤਲਬ ਰੇਟ ਵਿੱਚ ਫਰਕ ਹੋਊਗਾ।
ਉਹ ਠੀਕ ਆ। ਉਹ ਗੱਲ ਨਹੀਂ, ਰੇਟ ਦੀ ਗੱਲ ਨਹੀਂ, ਰੇਟ ਦਾ ਤਾਂ ਕੋਈ ਚੱਕਰ ਨਹੀਂ, ਉਹਦਾ ਨਹੀਂ।
ਅਸੀਂ ਤਾਂ ਵਜਨ ਚ ਘੱਟ ਲੈਣਾ।
ਐ ਕਹਿੰਦੇ ਵੀ ਅਸੀਂ ਮਿੱਠਾ ਯਾਨੀ ਕਿ ਥੋੜਾ ਖਾਈਏ।
ਬਸ।
ਮਾਰੇ।
ਤੁਸੀਂ ਥੱਲੜੇ ਏਰੀਏ ਦੇ ਵਿੱਚ ਦੇ ਪਸੰਦ ਕਰੋ ਸਾਰਿਆਂ ਵਿੱਚ ਤੇ ਕਿਹੜਾ ਕਰਨਾ।
ਚੱਲ ਦੀਦੀ ਕਰ ਦੇ ਫਿਰ ਉਹ।
ਫਿਰ ਆ ਵਾਈਟ ਕਰ ਲਓ।
ਉਹ ਨਹੀਂ ਆਹ ਨਹੀਂ ਵੀ ਠੀਕ, ਮੈਨੂੰ ਆਹ ਤਾਂ
ਉਹ ਵੀ ਤਾਂ
ਆ ਵੀ ਠੀਕ ਆ।
ਦੱਸ
ਵਾਈਟ ਆ ਦੀਦੀ, ਉਹ ਵੀ ਤਾਂ ਵਾਈਟ ਆ।
ਲੈ ਲਓ ਫਿਰ।
ਇਸ ਵੀਰ।
ਉਹ ਕਰਾ ਲਓ।
ਉਹ ਪੁੱਤ ਮੇਰੇ ਰੁਕ ਜਾ, ਪੁੱਤ ਮੇਰੇ
ਫੜੋ ਪਾਪਾ,
ਆਦਾ ਕਰੀ ਮੈਂ ਕਰਨਾ ਇਹਦੇ ਪਰ ਤਾਂ ਯਾਰ ਚਾਕਲੇਟ ਪਾਈ ਵੀ ਨਹੀਂ ਰਹੀ ਉਹ।
ਫੜੋ।
ਚਾਕਲੇਟ ਵਾਲੇ ਨੀ ਲੈਣਾ, ਆਹ ਲੈ ਲਓ, ਆਹ ਵਾਈਟ ਜਮਾ ਓਕੇ।
ਆ ਲੈ ਲਈਏ ਨਾ ਵਾਈਟ ਕਲਰ ਵਾਲਾ, ਠੀਕ ਹੈ ਨਾ ਵੀਰ?
ਅੱਜ ਦੀਦੀ ਤੇ ਵਾਈਟ ਅੱਖ ਰੱਖੀ ਹੋਈ।
ਭਾਜੀ ਆ ਚੱਕ ਲਓ। ਮੈਨੂੰ ਇਹਦੇ ਪਰ ਨਾ ਜਿਹੜੀ ਸਮਾਨ ਪਿਆ ਏ ਆ ਆ ਵਾਈਟ ਕਲਰ। ਹਾਂ ਭਾਜੀ ਭਾਜੀ ਚੱਕ ਲਓ, ਕੱਢ ਲਓ। ਜੇ ਹੋਰ ਪਾਸੇ ਪਿਆ ਤਾਂ ਤਾਂ ਵੀ ਠੀਕ ਹੈ।
ਪਾਪਾ, ਮੈਂ ਵੀ ਉਹੀ ਲੈਣਾ ਆਈ ਨਹੀਂ
ਹੂੰ ਹਾਂ ਤਾਂ ਹੁਣ ਤੂੰ ਰੋਂਡੀ ਕਰਦੀ, ਫਿਰ ਮੈਂ ਰੱਖ ਦਵਾਂ ਉੱਥੇ?
ਆ ਵੀ ਲੈਣਾ।
ਨਹੀਂ ਫਿਰ ਇੰਨਾ ਕੁਛ ਨਹੀਂ ਮੇਰੇ ਪੁੱਤ, ਬਿਮਾਰ ਹੋ ਜੂਗੀ ਤੂੰ ਖੰਘ।
ਨਹੀਂ
ਤੈਨੂੰ ਪਹਿਲਾਂ ਹੀ ਨਾ ਮੈਂ ਦਵਾਈ ਲੈ ਕੇ ਆਉਣੀ ਤੁਹਾਡੇ ਵਾਸਤੇ ਜਾ ਕੇ ਹੁਣ। ਹਲੋ ਵੀਰੇ ਜੀ। ਹਾਂਜੀ ਇੱਥੇ ਇੱਥੇ ਮਾਰੋ K A R A
ਕਿਆ ਲੈਣਾ?
ਇਹ
N, ਖੜ ਜਾ ਦੁਬਾਰਾ ਲਿਖ ਦਿੰਦਾ।
ਮੈਂ ਤਾਂ ਸਰਪੰਚ ਨਹੀਂ ਗਿਆ।
K A R A N Karan, ਹਨਾ?
ਮੈਨੂੰ ਨਾ ਕਹਿ ਤੂੰ ਸਰਪੰਚ ਨਹੀਂ ਮਿਲ ਗਿਆ।
ਉਧਰ ਨੂੰ ਉਧਰ ਨੂੰ
ਕਰਨ ਲਿਖ ਦੇ ਇਕੱਲੇ ਵੀ, ਠੀਕ ਹੈ ਨਾ?
ਬਹੁਤ ਹੈ।
Mahal M A H A L, Karan Mahal.
ਇਹਦੇ
Video ਕਾਹਨੂੰ ਪਾਉਣੀ ਆ?
ਚਲੋ ਕਰਨ ਮਹਾਲ ਲਿਖ ਦਿਓ ਜੀ, ਠੀਕ ਹੈ ਜੀ। K A R A N M A H A L। ਹਾਂ ਪੁੱਤ। ਅੱਛਾ, ਜੇ ਤਾਂ ਉਹ ਲੈਣਾ ਆ, ਮੈਂ ਰੱਖਤਾ ਇੱਧਰ, ਦੇਖੋ, ਇਹ ਆ ਰੱਖਤਾ, ਇਹ ਆ ਚੱਕ ਲਿਆ।
ਚਲੋ ਡਨ।
ਡਨ ਹੋ ਗਿਆ, ਕਲੀਅਰ।
Thank you ਕਰ ਪਾਪਾ ਨੂੰ।
ਮੈਂ ਕਹਿੰਦਾ ਆ ਛੱਡ ਦੇ ਆ, ਰਹਿਣ ਦੇ ਤੂੰ, ਰਹਿਣ ਦੇ, ਕੰਮ ਖਾਣਾ ਹੈ।
ਆ ਲੈ ਲਓ, ਆ ਲੈ ਲਓ।
ਇਹ ਵੀ ਲੈਣਾ? ਚਲ ਫਿਰ ਇਹ ਵੀ ਲੈ ਲੈ ਮੇਰਾ ਪੁੱਤ।
ਚਲ thank you ਕਰ ਦੇ।
ਨਹੀਂ ਯਾਰ, ਦੂਆ ਲੈ ਲੈ ਤੂੰ, ਹਾਂ ਹਾਂ, ਛੱਡ ਦੇ ਇਹਨੂੰ, ਇਹ ਕੀ ਆ ਲੈ ਲੈ। ਨਹੀਂ ਚੱਲ ਯਾਰ, ਰਹਿਣ ਦੇ।
ਲੈ।
ਆ ਸ਼ੇਨਾ ਕਾਕਾ ਮੇਰਾ, ਇਹ ਵੀ ਮੇਰਾ ਪੁੱਤ ਹੈ, ਬੜਾ ਤਕੜਾ ਪੁੱਤ ਮੇਰਾ ਇਹ। ਅੱਛਾ, ਮੇਰੀ ਗੱਲ ਸੁਣੋ, ਆਪਾਂ ਮੈਂਬਰ ਤਾਂ ਹੈਗੇ, ਠੀਕ ਆ, ਆਪ ਤਾਂ ਨਹੀਂ ਲੈ ਕੇ ਜਾਣਾ ਹੈਗਾ ਕੁਝ ਹੋਰ?
ਨਹੀਂ ਨਹੀਂ ਨਹੀਂ, ਬਸ ਇੱਕ ਕੇਕ ਲੈ ਕੇ ਜਾਣਾ।
ਆਏ ਨਾ ਕਰੋ, ਪਰ ਆਪਾਂ ਨੇ ਲੰਗਰ ਪਾਣੀ ਛਕਣਾ ਨਾ ਉੱਥੇ, ਹੈ ਨਾ? ਗੁੱਡ। ਤੇ ਭਾਜੀ, ਬਾਕੀ ਜਿਹੜੀ ਉਹ ਅਸੈਸਰੀ ਹੈਗੀ ਵਿੱਚ ਕਟਿੰਗ ਫਟਿੰਗ ਵਾਲਾ, ਸਾਰਾ ਕੁਝ ਪਾ ਦਿਓ ਹਨਾ। ਤੇ ਹੋਰ ਕਿਆ ਲੈਣਾ ਜਵਾਕਾਂ ਵਾਸਤੇ ਤੇ?
ਇੱਕ ਬੜੀ ਕੈਂਡਲ ਲੈ ਲਿਓ,
ਬੜੀ ਕੈਂਡਲ ਕਿਹੜੀ ਹੁੰਦੀ ਹੈ ਵੀ?
ਰੈਡੀ।
ਜਿਹੜੀ ਕੱਲੀ ਓ ਚੱਲਦੀ ਆ।
ਹਾਂ, ਅਨਾਰ ਕੈਂਡਲ।
ਹਾਂ, ਪਿੱਛੇ ਮੈਂ ਇੱਕ ਦਿਨ ਲੈ ਕੇ ਗਿਆ ਤਾਂ ਮੈਂ ਅਨਾਰ ਕੈਂਡਲ ਜੀ ਇੱਥੇ ਛੱਡ ਗਿਆ ਤਾਂ। ਚਲੋ ਕੋਈ ਗੱਲ ਨਹੀਂ, don't worry.
ਤੂੰ ਖਾ ਲੈ।
ਅੱਛਾ, ਤੇ ਕਿੰਨਾ ਨਾ ਹੱਥ ਤੇ ਕੋਈ ਐ ਕਰਦੇ।
ਹੂੰ
ਹਾਂ ਹਾਂ, ਖਾ ਲੈ ਮੇਰੇ ਜੀ ਜੀ ਪੁੱਤ, ਤੋੜ ਕੇ ਖਾਣ ਲੱਗੀ ਵੀ ਹੈ ਨਾ।
ਸਿੱਧਾ ਚੱਕ ਵਿੱਚੋਂ, ਇਹ ਦੇਖੀ, ਇਹ ਸਾਰੇ ਟੁੱਟੇ ਹੋਏ ਆ।
ਤੂੰ ਵੀ ਦੇ ਦੇ ਵੀਰ ਜੀ ਨੂੰ, ਇਹਨੇ ਤੋੜ ਤੇ ਉਹਨੇ ਤੈਨੂੰ ਵੀਰ ਜੀ ਨੇ ਦਿੱਤੀ ਸੀ, ਤੈਂ ਕਾਹਤ ਨਹੀਂ ਦੇਣੀ?
ਟੁੱਟੇ ਵੀ ਤੋੜ ਦੇ। ਹਾਏ, ਇਹਨੇ ਵੀ ਇਹਨੇ ਵੀ ਦਿੱਤੀ ਨਾ ਤੈਨੂੰ? ਦੇ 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 ਇੱਕ ਬੀਜੀ ਨੂੰ।
ਕਹਿੰਦੀ ਤੂੰ ਆਪਣੇ ਖਾ ਲੈ।
ਖੜ ਜਾ, ਦਊਂ ਦੇ ਕਰ ਸ਼ੁਭੂ, ਦੇ ਦੇ ਬੀਜੀ ਨੂੰ, ਦੇ ਦੇ। ਆ ਤੇ ਕੋਈ ਨੀ, ਕੋਈ ਨੀ, ਹੋਰ ਦੇ, ਹੋਰ ਦੇ, ਹੋਰ ਦੇ, ਹੋਰ ਦੇ, ਹੋਰ ਦੇ, ਹੋਰ ਦੇ।
ਉਹ ਤੇਰੀ, ਚੱਲ ਰਹਿਣ ਦੇ, ਰਹਿਣ ਦੇ, ਰਹਿਣ ਦੇ, ਹੋਰ ਕੱਢ ਦੇ।
ਆਈ ਸ਼ਾਬਾਸ਼ ਏ ਬੱਬਰ ਸੇ।
Thank you.
ਨਹੀਂ ਵੈਸੇ ਇਹ ਅੱਜ ਤਾਂ ਮੰਗੀ ਸੀ ਤੇ ਪਹਿਲਾਂ?
ਨਾ ਨਾ।
ਹਾਂ, ਫਿਰ ਮੰਗੀ ਹੋਣੀ ਹੈਗੀ। ਚਲ ਕੋਈ ਗੱਲ ਨਹੀਂ, don't worry.
Waheguru.
ਅੱਛਾ ਭਾਜੀ, ਰੈਡੀ ਹੋ ਗਿਆ ਸਾਰਾ ਕੁਝ? ਠੀਕ ਹੈ। ਫਿਰ ਤੁਹਾਡਾ ਦੇਖੋ ਦੋ ਆਈਟਮਾਂ ਭਾਜੀ, ਆਹੇ ਦੋ ਹੋ ਗਈਆਂ, ਠੀਕ ਹੈ ਜੀ, ਤੇ ਇੱਕ ਆਹੇ ਜੀ, ਉਹ ਦੂਆ ਤੁਹਾਡਾ ਵਿੱਚ ਰੱਖਤਾ ਸੀਗਾ। ਆਹ ਦੇਖ ਲਓ, ਮੈਨੂੰ ਪੇ ਦੱਸੋ ਵੀ ਕਿੰਨੇ ਦਾ।
ਬਾਹਰ ਦੇ ਫਾਸਟ ਫੂਡ ਵਾਲਿਆਂ ਦੇ
ਆਹ ਲੱਗੋ ਠੀਕ ਹੈ ਵਾਪਸ।
ਵੀ ਆਈ ਸੀ।
ਬਿਜ਼ਨਸ ਵਿੱਕੀ ਚਾਟ ਭੰਡਾਰ ਦਿਖਾਉਂਦਾ ਮੇਰਾ।
ਤਾਂ ਹੀ ਤਾਂ ਕਹਿੰਦਾ, ਤਾਂ ਹੀ ਤਾਂ ਕਹਿੰਦਾ ਕਹਿੰਦਾ ਵੇਖੀ ਝਾੜੂ ਬਣਾ ਦਿਖਾਵਾਂ।
ਮੈਂ ਰੇਹੜੀ ਲਾਈ ਵੀ ਆ ਬਸ ਮੈਂ
ਬਿਜ਼ਨਸ
ਮੰਮੀ ਆ।
ਮਾਈ ਬਿਜ਼ਨਸ, ਨਿਊ ਬਿਜ਼ਨਸ।
ਮਾਸੀ, ਮਾਸੀ, ਡੈਡੀ ਦੀ ਸਟਾਲਨ। ਚਲੋ ਚਲੋ, ਪਹਿਲੇ ਮੈਂ ਬਾਹਰ ਚਲੋ।
ਨਾ ਡੈਡੀ ਨਾ ਬਾਲਾ ਫਾਸਟ ਫੂਡ ਖਵਾਉਂਦਾ।
ਗੰਦੀ ਆ, ਗੰਦੀ ਆ।
ਉਹ ਪਤਾ ਉਹਦੇ ਚ ਆ ਦੇਖ ਲਾ ਤੇ ਦੇਸੀ ਘੀ ਬਾਈ ਨੇ ਰੱਖਿਆ ਵਾ, ਪੂਰਾ ਤਲਿਆ ਪਿਆ ਐਨ।
ਅੱਛਾ, ਦੇਸੀ ਘੀ ਟਿੱਕੀ ਵਾਲੀ ਚਾਟ ਹੈ।
ਗੁੜੀਆ ਮੇਰੇ।
ਨਹੀਂ, ਮੈਨੂੰ ਪਤਾ, ਮੈਂ ਬੇਟੀ ਤਾਂ ਹੈਗੀ ਆ।
ਹਾਂ ਹਾਂ, ਓਕੇ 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 ਓਕੇ, ਠੀਕ ਹੈ, ਠੀਕ ਹੈ।
ਅੱਜ ਸਰਦਾਰ ਬਣ ਕੇ ਕੌਣ ਆ ਗਿਆ?
ਚਲ ਗਈ।
ਆ ਲਓ ਫੜੋ। ਹੁਣ ਮੈਂ ਮੈਡੀਸਨ ਹੁਣੇ ਦੇ ਦੇਵਾਂ ਤੁਹਾਡੀ ਦਵਾਈ, ਇਹਦੀ ਖੰਘ ਵਾਲੀ ਹੈ ਨਾ,
ਚਲ
ਹੂੰ
ਉਹ ਲੈ ਕੇ ਹੈ। ਇੱਧਰ ਕੁਝ ਖਾਣਾ ਪੀਣਾ ਪੁੱਛ ਲਓ ਇਹਨਾਂ ਨੂੰ ਜੇ ਕੁਛ।
ਚਲੋ, ਨਹੀਂ, ਅਸੀਂ ਨਹੀਂ ਕੁਛ ਵੀ ਖਾਣਾ।
ਨਾ ਨਾ, ਰਹਿਣ ਦੇ, ਉੱਥੇ ਉੱਥੇ ਹੀ ਜਾ ਕੇ ਖਾਵਾਂਗੇ ਹੁਣ ਤਾਂ।
ਤੁਸੀਂ ਨਹੀਂ ਖਾਣਾ ਤੁਹਾਡਾ ਕੰਮ। ਠੀਕ ਹੈ ਭਾਜੀ, ਓਕੇ, thank you.
ਅਸੀਂ ਨਾ ਪੈਸੇ ਬਚਾਉਣ ਲੱਗ ਗਏ।
ਹਾਂ, ਸਿਆਣੇ ਹੋ ਗਏ ਸਿਆਣੇ।
ਸਿਆਣੇ ਬੰਦੇ, ਸਿਆਣੇ।
ਆ ਦੇਖੀ ਚੀਜ਼ ਬਣ ਗਈ ਸੰਦੀਪ, ਦੇਖੀ ਰਹੀ।
ਚਲੋ ਨਿਕਲੋ।
ਟਿੱਕੀਆਂ।
ਇੱਧਰ ਕਿੰਨੀ ਸੋਹਣੀ ਚੀਜ਼ਾਂ ਬਣੀਆਂ।
ਉਹਦਾ ਜਦ ਨੂੰ ਤਾਂ ਉਹ ਹਾਂ
ਟਿੱਕੀਆਂ, ਬਰਗਰ, ਮੈਂ ਕਹਿੰਦਾ ਇੱਥੇ ਹੀ ਖਾ ਕੇ ਮੁੜ ਜਾਂਦੇ ਆ।
ਚਲੋ ਆ।
ਔਰ ਇਹਦਾ ਬਰਗਰ ਦੇਖ ਲੈ, ਕਿੰਨੀਆਂ ਆਈਟਮਾਂ ਮੰਗਦੀਆਂ, ਕਮਾਲ ਹੀ ਹੋਈ ਪਈ ਆ। ਹਾਂ, ਚੱਲੀਏ। ਇਹ ਭਾਈ ਸਿਆਣੀਆਂ ਹੋ ਗਈਆਂ ਇਹ।
ਹੂੰ
ਇਹ ਕਹਿੰਦੀਆਂ ਅਸੀਂ ਵੇਟ ਘੱਟ ਕਰਨਾ ਹੁਣ।
ਅੱਛਾ,
ਆ ਜਾ ਰੀਤ।
ਹਾਂ, ਬਹੁਤ
ਅਜੇ ਰਾਤ ਤਾਂ ਮੰਗਾ ਕੇ ਖਾਧਾ ਇਹਨਾਂ ਨੇ ਸਮਾਨ,
ਲੈ।
ਜੀ।
ਰਾਤ ਛੱਡਿਆ ਜੇ ਸਮਾਨ ਖਾਣਾ।
ਖਾਲੀ ਆ ਗਿਆ ਦੇਖਾ।
ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਰੱਖੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ।